ਸ਼ਹਿਰ ਦੇ ਵਿੱਚ ਅੱਜ ਕੱਲ ਇਲੀਗਲ ਨਿਰਮਾਣ ਦਾ ਮੁੱਦਾ ਛਾਇਆ ਹੋਇਆ ਹੈ। ਲਗਾਤਾਰ ਅਵੈਧ ਨਿਰਮਾਣ ਹੋ ਰਿਹਾ ਹੈ। ਆਰੋਪ ਲੱਗ ਰਹੇ ਨੇ ਕਿ ਕਾਰਪੋਰੇਸ਼ਨ ਦਾ ਐਮਟੀਪੀ ਡਿਪਾਰਟਮੈਂਟ ਪੈਸੇ ਲੈ ਕੇ ਉੱਥੇ ਜਿਹੜੇ ਅਫਸਰ ਲੱਗੇ ਨੇ, ਉਹ ਇਲੀਗਲ ਨਿਰਮਾਣ ਹੋਣ ਦੇ ਰਿਹਾ ਹੈ। ਪਿੱਛੇ ਸੀਵੀਓ ਜਿਹੜੇ ਨੇ ਰਾਜੀਵ ਸੇਖੜੀ, ਉਹਨਾਂ ਦੀ ਟੀਮ ਚੰਡੀਗੜ੍ਹ ਤੋਂ ਇੱਥੇ ਆਈ ਸੀ, ਕੁਝ ਇਮਾਰਤਾਂ ਦਾ ਦੌਰਾ ਕੀਤਾ ਸੀ ਤੇ 23 ਇਮਾਰਤਾਂ ਐਸੀਆਂ ਨਿਕਲੀਆਂ ਜਿਹੜੀਆਂ ਕਿ ਇਲੀਗਲ ਬਣ ਰਹੀਆਂ। ਇਹ ਇਕੱਲੀਆਂ 23 ਹੀ ਨਹੀਂ, ਇੱਥੇ ਕਈ ਸੈਂਕੜੇ ਇਮਾਰਤਾਂ ਨੇ ਜਿਹੜੀਆਂ ਕਿ ਇਲੀਗਲ ਬਣ ਗਈਆਂ। ਵਾਰ-ਵਾਰ ਡਿਪਾਰਟਮੈਂਟ ਨੂੰ ਤੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਦੇ ਜਿਹੜੇ ਨੇ, ਉਹਨਾਂ ਨੂੰ ਸ਼ਿਕਾਇਤਾਂ ਹੁੰਦੀਆਂ। ਇੱਥੋਂ ਤੱਕ ਕਿ ਸ਼ਿਕਾਇਤਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਾਂ ਉਸ ਤੋਂ ਪਹਿਲੇ ਜਿਹੜੀਆਂ ਸਰਕਾਰਾਂ ਰਹਿ ਚੁੱਕੀਆਂ, ਉਹਨਾਂ ਦੇ ਮੁੱਖ ਮੰਤਰੀਆਂ ਨੂੰ ਔਰ ਵਿਜੀਲੈਂਸ ਦੇ ਅਧਿਕਾਰੀਆਂ ਨੂੰ ਵੀ ਤੇ ਨਾਲ ਦੀ ਨਾਲ ਲੋਕਲ ਬਾਡੀ ਡਿਪਾਰਟਮੈਂਟ ਦੇ ਅਫਸਰਾਂ ਨੂੰ ਸ਼ਿਕਾਇਤਾਂ ਹੁੰਦੀਆਂ ਰਹੀਆਂ, ਪਰ ਸ਼ਿਕਾਇਤਾਂ ਨੂੰ ਡਸਟਬਿਨ ਦੇ ਵਿੱਚ, ਰੱਦੀ ਦੀ ਟੋਕਰੀ ਦੇ ਵਿੱਚ ਸੁੱਟ ਦਿੱਤਾ ਜਾਂਦਾ ਰਿਹਾ। ਹਰ ਵਾਰ ਇਹ ਕਿਹਾ ਜਾਂਦਾ ਹੈ, ਰਟਿਆ ਰਟਾਇਆ ਜਵਾਬ ਹੁੰਦਾ ਵੀ ਅਸੀਂ ਕਾਰਵਾਈ ਕਰਾਂਗੇ, ਪਰ ਅੱਜ ਤੱਕ ਕਿਸੇ ਵੀ ਇਲੀਗਲ ਬਿਲਡਿੰਗ ਬਣਾਉਣ ਵਾਲੇ ਦੇ ਉੱਤੇ ਨਾ ਤੇ ਕੋਈ ਐਫਆਈਆਰ ਦਰਜ ਕਰਾਈ ਗਈ, ਨਾ ਹੀ ਜਿਹੜਾ ਕਿ ਇਲੀਗਲ ਹੋਟਲ ਜਿਹੜਾ ਬਣ ਜਾਂਦਾ ਹੈ, ਵੱਡੀਆਂ ਵੱਡੀਆਂ ਕਈ ਕਈ ਮੰਜ਼ਲਾਂ ਬਣ ਜਾਂਦੀਆਂ, ਉਹਨਾਂ ਨੂੰ ਨਾ ਹੀ ਢਾਇਆ ਗਿਆ। ਆਖਰਕਾਰ ਇਹਦੇ ਲਈ ਕੌਣ ਜ਼ਿੰਮੇਦਾਰ ਹੈ ਕਿ ਇੱਕ ਪੂਰਾ ਸੁਨਿਯੋਜਿਤ ਤਰੀਕੇ ਦੇ ਨਾਲ ਸ਼ਹਿਰ ਦਾ ਬੇੜਾ ਗਰਕ ਕੀਤਾ ਜਾ ਰਿਹਾ ਹੈ? ਪੈਸੇ ਚਾਹੀਦੇ ਇਹਨਾਂ ਅਫਸਰਾਂ ਨੂੰ, ਹੋਰ ਕੁਝ ਨਹੀਂ। ਕਿਸ ਤਰ੍ਹਾਂ ਹਰ ਇੱਕ ਇੱਕ ਲੈਂਟਰ ਪਵਾਉਣ ਦੇ 5 ਤੋਂ 10 ਲੱਖ ਰੁਪਏ ਲੈਂਦੇ ਨੇ। ਪਹਿਲੇ ਹਾਈ ਕੋਰਟ ਦੀ ਜਦੋਂ ਇੱਕ ਰਿਪੋਰਟ ਜਦੋਂ ਹਾਈ ਕੋਰਟ 'ਚ ਜਾਂਦੀ ਹੈ, 125 ਹੋਟਲ, ਹੁਣ 600 ਹੋਟਲ ਬਣ ਗਿਆ ਚਾਰ ਦੀਵਾਰੀ ਦੇ ਅੰਦਰ। ਇਹਦੇ ਲਈ ਕੌਣ ਜ਼ਿੰਮੇਦਾਰ ਨੇ? ਅੱਜ ਸਾਡੇ ਕੋਲ ਪਹੁੰਚੇ ਨੇ ਪ੍ਰਥਮੇਸ਼ ਮੋਹਨ। ਇਹ ਬਹੁਤ ਸਾਰਾ ਰਿਕਾਰਡ ਲੈ ਕੇ ਆਏ ਨੇ। ਇਹਨਾਂ ਨੇ ਬਹੁਤ ਸਾਰੀਆਂ ਸ਼ਿਕਾਇਤਾਂ ਕੀਤੀਆਂ, ਬਹੁਤ ਸਾਰੀਆਂ। ਇਹਨਾਂ ਦਾ ਕਹਿਣਾ ਕਿ ਵੀ ਭੀੜੀਆਂ ਗਲੀਆਂ ਦੇ ਵਿੱਚ ਹੋਟਲ ਬਣਾਤੇ, ਪੈਸੇ ਲਏ ਲਗਾਤਾਰ, ਜਿਹਦੇ ਨਾਲ ਲੋਕਾਂ ਦੀ ਜਾਨ ਮਾਲ ਵੀ ਖਤਰੇ 'ਚ ਪੈ ਗਈ ਹੈ, ਕਿਉਂਕਿ ਸੀਵਰੇਜ ਉਹ ਪੁਰਾਣੇ ਪਏ ਨੇ, ਛੋਟੇ ਨੇ, ਬੱਤੀ ਦਾ ਕਨੈਕਸ਼ਨ ਉਹ ਵੀ ਜਿਹੜਾ ਪੁਰਾਣੇ ਹੀ ਨੇ, ਵਧਾਏ ਨਹੀਂ ਗਏ। ਕੋਰਟਾਂ ਨੇ ਕਹਿ ਦਿੱਤਾ ਕਿ ਇੱਥੇ ਬਿਲਡਿੰਗਾਂ ਇਸ ਤਰ੍ਹਾਂ ਬਣ ਨਹੀਂ ਸਕਦੀਆਂ। ਫਿਰ ਬਾਈਲਾਜ਼ ਕਾਹਦੇ ਵੀ ਜਿੱਥੇ ਕਿਸੇ ਨੇ 20 ਫੁੱਟ ਹਾਊਸ ਲਾਈਨ ਛੱਡਣੀ ਹੈ ਜਾਂ ਕਿਸੇ ਨੇ 40 ਫੁੱਟ ਹਾਊਸ ਲਾਈਨ ਛੱਡਣੀ ਹੈ, ਉਹਨੇ ਤੇ ਕਾਰਪੋਰੇਸ਼ਨ ਦੀ ਥਾਂ ਵੀ ਮੱਲ ਲਈ, ਫੁੱਟਪਾਥ ਚੱਲਣ ਨੂੰ ਨਹੀਂ ਰਹਿ ਗਿਆ, ਪਾਰਕਿੰਗ ਜਿਹੜੀ ਹੈ ਉਹਦੀ ਸਮੱਸਿਆ ਬਣ ਗਈ। ਅਸੀਂ ਗੱਲਬਾਤ ਕਰਾਂਗੇ ਪ੍ਰਥਮੇਸ਼ ਮੋਹਨ ਦੇ ਨਾਲ। ਪ੍ਰਥਮੇਸ਼ ਜੀ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਪ੍ਰਥਮੇਸ਼ ਜੀ, ਤੁਸੀਂ ਕੰਪਲੇਂਟਸ ਲੈ ਕੇ ਆਏ ਹੋ ਕਿ ਬਹੁਤ ਸਾਰੀਆਂ ਤੁਸੀਂ ਮੈਨੂੰ ਕੰਪਲੇਂਟਸ ਦਿੱਤੀਆਂ। ਦੇਖੋ ਨਾ, ਤੁਸੀਂ ਮੁੱਖ ਮੰਤਰੀ ਸਾਹਿਬ ਨੂੰ, ਡਾਇਰੈਕਟਰ ਲੋਕਲ ਬਾਡੀਜ਼ ਨੂੰ,
ਚੀਫ ਵਿਜੀਲੈਂਸ ਨੂੰ,
ਚੀਫ ਵਿਜੀਲੈਂਸ ਨੂੰ, ਡਾਇਰੈਕਟਰ ਲੋਕਲ ਬਾਡੀਜ਼ ਨੂੰ, ਕਮਿਸ਼ਨਰ ਕਾਰਪੋਰੇਸ਼ਨ ਨੂੰ, ਮਤਲਬ ਬਹੁਤ ਸਾਰਾ ਇੱਕ ਐਪ ਮੈਂ ਦਿਖਾ ਦਿਆਂ ਦਰਸ਼ਕਾਂ ਨੂੰ ਵੀ ਇਹ ਬਹੁਤ ਸਾਰਾ ਰਿਕਾਰਡ ਹੈ ਇਹਨਾਂ ਕੋਲ ਤੇ ਹਰ ਚੀਜ਼ ਗੱਲ ਜਿਹੜੀ ਹੈ ਤੱਥਾਂ ਦੇ ਆਧਾਰ ਤੇ ਹੈ। ਹੁਣ ਮੈਂ ਚਾਹਾਂਗਾ ਤੁਸੀਂ ਵਾਰੀ-ਵਾਰੀ ਦੱਸੋ ਵੀ ਤੁਸੀਂ ਇਹ ਕਦੋਂ ਦੀਆਂ ਕੰਪਲੇਂਟਾਂ ਕਰ ਰਹੇ ਹੋ ਤੇ ਕੀ ਇਹਦੇ ਪਿੱਛੇ ਕੋਈ ਆਪਣਾ ਪਰਸਨਲ ਮੋਟਿਵ ਤਾਂ ਨਹੀਂ?
ਦੇਖੋ ਜੀ, ਪਰਸਨਲ ਮੋਟਿਵ ਇਹ ਨਹੀਂ ਹੈ ਕਿ ਮੇਰਾ ਹੀ ਹੈ ਇਕੱਲਾ। ਜੀ, ਪਰਸਨਲ ਮੋਟਿਵ ਦੇ ਹਿਸਾਬ ਨਾਲ ਚੱਲੀਏ ਤੇ ਸਰਕਾਰ ਦਾ ਰੈਵਨਿਊ ਇਹ ਬੰਦੇ ਖਰਾਬ ਕਰ ਰਹੇ ਨੇ। ਸਾਨੂੰ ਆਏ ਦਿਨ ਸੁਣਨ ਨੂੰ ਮਿਲਦਾ ਜੀ, ਸਰਕਾਰ ਜਿਹੜੀ ਸਾਡੀ ਘਾਟੇ 'ਚ ਚੱਲ ਰਹੀ, ਜਿਹੜੇ ਪੈਸੇ ਨਹੀਂ ਕਾਰਪੋਰੇਸ਼ਨ ਕੋਲ। ਜੇ ਪੈਸਾ ਕਾਰਪੋਰੇਸ਼ਨ ਕੋਲ ਇਕੱਠਾ ਕਰਨਾ ਹੋਵੇ, ਇਹਨਾਂ ਹੋਟਲਾਂ ਤੋਂ ਇੰਨਾ ਕੁ ਪੈਸਾ ਇਕੱਠਾ ਹੋ ਸਕਦਾ ਜੀ, ਸਾਡੀ ਕਾਰਪੋਰੇਸ਼ਨ ਜਿਹੜੀ ਆ ਇੱਕ ਤੋਂ ਹੁਣ ਫਿਰ ਜਿਹੜੀ ਆ ਸੋਨੇ ਦੀ ਚਿੜੀਆ ਬਣ ਜਾਵੇ।
ਮਤਲਬ ਕਹਿਣ ਦਾ ਮਤਲਬ ਵੀ ਨਿਗਮ ਕੰਗਾਲ ਹੋ ਗਿਆ ਤੇ ਜਿਹੜੇ ਅਫਸਰ ਹੋ ਗਏ ਮਾਲਾਮਾਲ ਹੋ ਗਏ।
ਨਿਗਮ ਅਫਸਰ ਆ ਉਹ ਮਾਲਾਮਾਲ ਹੋ ਗਏ ਜੀ। ਔਰ ਮੈਂ ਇਹ ਗੱਲ ਜਿਹੜੀ
ਵੀ ਠੀਕ ਹੈ, ਜਿਹੜਾ ਪੈਸਾ ਕਾਰਪੋਰੇਸ਼ਨ ਦੇ ਖਜ਼ਾਨੇ ਚ ਆਉਣਾ ਚਾਹੀਦਾ।
ਹਾਂਜੀ
ਦੇਖੋ, ਇਹਨੂੰ ਮਿਨੀ ਜਿਹੜਾ ਨਾ ਉਹ ਕਿਹਾ ਜਾਂਦਾ ਵਿਧਾਨ ਸਭਾ, ਲੋਕਲ ਬਾਡੀ ਜਿਹੜੀ ਗਵਰਨਮੈਂਟ ਹੁੰਦੀ ਹੈ ਨਾ, ਉਹ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੇਅਰ ਹੁੰਦਾ ਜਾਂ ਕਾਰਪੋਰੇਸ਼ਨ ਹੁੰਦੀ ਹੈ, ਉਹ ਇੱਕ ਪੂਰੀ ਆਪਣੇ ਆਪ ਚ ਸਰਕਾਰ, ਸਥਾਨਕ ਸਰਕਾਰਾਂ ਨੂੰ ਕਿਹਾ ਜਾਂਦਾ।
ਕਿਹਾ ਜਾਂਦਾ।
ਮਤਲਬ ਬਿਲਕੁਲ ਤੁਹਾਡੀ ਗੱਲ ਠੀਕ ਹੈ। ਤੇ ਹੁਣ ਤੁਸੀਂ, ਮੈਂ ਚਾਹਾਂਗਾ ਕਦੋਂ ਤੋਂ ਤੁਸੀਂ ਸ਼ਿਕਾਇਤਾਂ ਕਰ ਰਹੇ ਹੋ ਤੇ ਕਿਹੜੇ ਕਿਹੜੇ ਲੋਕਾਂ ਦੀ ਸ਼ਿਕਾਇਤਾਂ ਕੀਤੀਆਂ, ਤੇ ਕਿ ਸ਼ਿਕਾਇਤਾਂ ਦੇ ਬਾਅਦ ਤੁਹਾਨੂੰ ਕੀ ਸਿਰਫ ਇੱਕ ਮਿੱਠੀ ਗੋਲੀ ਦੇ ਦਿੱਤੀ ਜਾਂਦੀ ਰਹੀ ਵੀ ਆਹ ਲਓ ਪ੍ਰਥਮੇਸ਼ ਜੀ, ਤੁਸੀਂ ਸ਼ਿਕਾਇਤ ਕੀਤੀ ਹੈ, ਵੀ ਰਟਿਆ ਰਟਾਇਆ ਜਵਾਬ, ਕਾਰਵਾਈ ਕਰਾਂਗੇ?
ਜੀ, ਕਾਰਵਾਈ ਕਰਾਂਗੇ ਤਾਂ ਕਿ ਸੀਮਿਤ ਰਹਿੰਦੇ, ਪਰ ਕਾਰਵਾਈ ਕਰਨ ਦਾ ਕਿਸੇ ਦਾ ਮਨ ਨਹੀਂ ਕਰਦਾ।
ਜੀ।
ਮੈਂ ਸ਼ਿਕਾਇਤਾਂ ਕਰ ਰਿਹਾ ਜੀ ਇਹਨਾਂ ਦੀਆਂ 2018 ਤੇ 19 ਤੋਂ।
ਜੀ।
ਉਹਦੇ ਵਿੱਚ ਮੈਂ ਪਹਿਲਾਂ ਸ਼ੁਰੂ ਸ਼ੁਰੂ 'ਚ ਤਿੰਨ ਹੋਟਲਾਂ ਦੀ ਸ਼ਿਕਾਇਤ ਕੀਤੀ ਸੀ।
ਜੀ।
ਉਹ ਹੋਟਲ ਜਿਹੜੇ ਨੇ, ਇੱਕ ਤੇ ਆਰਮੀ ਗਨ ਹਾਊਸ ਸੀ, ਇੱਕ ਹੋਟਲ ਜੀਜੀ ਇੰਟਰਨੈਸ਼ਨਲ ਸੀਗਾ, ਇੱਕ ਹੋਟਲ 49 ਜੋ ਆਲੂ ਮੰਡੀ ਗੋਲਡਨ ਐਵਨਿਊ ਵਿਖੇ ਆ।
ਜੀ। ਜੀ। ਚਲੋ, ਮੈਂ ਚਾਹਾਂਗਾ ਜੀ ਉਹ ਤੁਸੀਂ ਜਿਹੜੀ ਸ਼ਿਕਾਇਤ ਕੀਤੀ ਹੈ ਜਿਹੜੀ, ਉਹ ਦਿਖਾ ਦਿਓ। ਮੈਂ ਆਪਣੇ ਵੀਡੀਓ ਐਡੀਟਰ ਨੂੰ ਕਹਾਂਗਾ ਉਹਦੀ ਪੂਰੀ ਕਾਪੀ ਜਿਹੜੀ ਹੈ ਉਹ ਦਰਸ਼ਕਾਂ ਦੇ ਉੱਪਰ ਜਿਹੜੀ ਉਹ ਦਿਖਾ ਦਿੱਤੀ ਜਾਵੇ, ਤਾਂ ਕਿ ਦਰਸ਼ਕਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਜੋ ਕਰ ਰਹੇ ਹਾਂ ਉਹਦੀਆਂ ਸ਼ਿਕਾਇਤਾਂ ਕੀਤੀਆਂ ਹੋਈਆਂ।
ਦੇਖੋ ਜੀ, ਜਿਹੜੀ Hotel army gun house, GG hotel ਔਰ 49 ਦੀ ਜਿਹੜੀ ਆ ਉਹ ਮੈਂ ਸ਼ਿਕਾਇਤ ਕੀਤੀ ਸੀਗੀ 2018 ਚ, 19 ਚ।
ਜੀ, 5 ਸਾਲ ਹੋ ਗਏ।
ਠੀਕ ਆ, 5 ਸਾਲ ਹੋ ਗਏ, ਜਿੱਦਾਂ ਕਿ ਇੱਥੇ ਤੁਹਾਨੂੰ ਵਿਜੀਲੈਂਸ ਨੂੰ ਵੀ ਕੀਤੀ ਸੀਗੀ
ਜੀ। ਜੀ, ਵਿਜੀਲੈਂਸ ਨੂੰ ਸ਼ਿਕਾਇਤ ਕੀਤੀ, ਠੀਕ ਹੈ।
ਜਿਹੜੀ ਸ਼ਿਕਾਇਤ ਵਿਜੀਲੈਂਸ ਨੂੰ ਵੀ ਕੀਤੀ ਸੀ। ਔਰ ਹੈਰਾਨੀ ਦੀ ਗੱਲ ਇਹ ਜੀ, 5 ਸਾਲਾਂ ਬਾਅਦ ਜਦੋਂ ਮੈਂ ਵਿਜੀਲੈਂਸ ਕੋਲ ਇਹਦੇ ਵਿੱਚ ਜਿਹੜੇ ਮੈਂ ਨਾਮ ਲਿਖੇ ਸੀ ਉਦੋਂ, ਇਕਬਾਲਪ੍ਰੀਤ ਸਿੰਘ ਰੰਧਾਵਾ ਐਮਟੀਪੀ, ਏਟੀਪੀ ਪਰਮਜੀਤ ਸਿੰਘ, ਪਰਮਿੰਦਰਜੀਤ ਸਿੰਘ ਔਰ ਇੰਸਪੈਕਟਰ ਪਰਮਜੀਤ ਸਿੰਘ, ਉਹਨਾਂ ਬਾਰੇ ਜਦੋਂ ਮੈਂ ਵਿਜੀਲੈਂਸ ਕੋਲ ਪੁੱਛਿਆ ਗਿਆ ਜੀ ਇਹਨਾਂ ਤੇ ਅੱਜ ਤੱਕ ਕਿੰਨੀਆਂ ਸ਼ਿਕਾਇਤਾਂ ਦਰਜ ਨੇ ਤੁਹਾਡੇ ਕੋਲ, ਤੇ ਵਿਜੀਲੈਂਸ ਨੇ ਮੈਨੂੰ ਦੱਸਿਆ ਜੀ ਤੁਹਾਡੀਆਂ ਸ਼ਿਕਾਇਤਾਂ ਤੋਂ ਇਲਾਵਾ 13 ਸ਼ਿਕਾਇਤਾਂ ਇਹਨਾਂ ਬੰਦਿਆਂ ਤੇ ਹੋਰ ਜਿਹੜੀਆਂ ਵਿਜੀਲੈਂਸ ਵਿਭਾਗ ਕੋਲ ਚੱਲ ਰਹੀਆਂ ਨੇ।
ਜੀ। ਜੀ। ਆਈਆਂ ਹੋਈਆਂ। ਮਤਲਬ ਇਹਨਾਂ ਨੂੰ ਸ਼ਿਕਾਇਤਾਂ ਆਉਂਦੀਆਂ ਦੀ ਆਈ ਜਾਓ, ਕਰੀ ਜਾਓ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਹ ਆਪਣੇ ਆਪ 'ਚ ਸਰਕਾਰ ਹੈ।
ਕੋਈ ਫਰਕ ਨਹੀਂ। ਦੇਖੋ ਜੀ, ਆਪਣੇ ਆਪ 'ਚ ਬਿਲਕੁਲ ਸਰਕਾਰ, ਜਦੋਂ 13 ਸ਼ਿਕਾਇਤਾਂ ਹੋਰ ਨੇ ਮੇਰੇ ਤੋਂ ਅਲੱਗਾ, ਤੇ ਸ਼ਿਕਾਇਤ ਤੇ ਇੱਕ ਹੀ ਬੜੀ ਵੱਡੀ ਚੀਜ਼ ਆ, ਵਿਜੀਲੈਂਸ ਤੇ ਉਸੇ ਵੇਲੇ ਐਕਸ਼ਨ ਲਵੇ।
ਚਲੋ ਅੱਛਾ, ਚਲੋ ਬਿਲਕੁਲ ਐਕਸ਼ਨ ਨਹੀਂ ਲਿਆ ਗਿਆ। ਤੁਸੀਂ ਦੇਖੋ, ਐਕਸ਼ਨ ਨਹੀਂ ਲਿਆ ਗਿਆ, ਪਰ ਤੁਸੀਂ ਵੀ ਹਿੰਮਤ ਨਹੀਂ ਹਾਰੀ। 2018, 19, 20, 21, 22, 23 ਵੀ ਲੰਘ ਚੱਲਿਆ, ਠੀਕ ਹੈ ਨਾ ਜੀ?
ਜੀ, ਲੰਘ ਹੀ ਗਿਆ ਜੀ, ਅੱਜ ਲਾਸਟ ਦਿਨ ਹੈ ਜੀ।
ਲੰਘ ਹੀ ਗਿਆ ਆਲਮੋਸਟ। ਜੀ ਜੀ
ਔਰ ਮੈਂ ਤੁਹਾਨੂੰ ਇਹ ਦਿਖਾਣਾ ਚਾਹਾਂਗਾ, ਇਹਨਾਂ ਸ਼ਿਕਾਇਤਾਂ ਵਿੱਚ ਮੈਂ ਤੇ ਜੀ ਸ਼ਿਕਾਇਤ ਕਰਤੀ, ਕੋਈ ਬੰਦਾ ਕਹੇਗਾ ਜੀ ਇਹਨੇ ਪੈਸਿਆਂ ਲਈ ਸ਼ਿਕਾਇਤ ਕਰਤੀ ਜਾਂ ਆਪਣੇ ਫਾਇਦੇ ਲਈ ਕਰਤੀ, ਪਰ ਮੇਰੀ ਸ਼ਿਕਾਇਤ ਕਰਨ ਤੋਂ ਬਾਅਦ ਆਹ ਦੇਖੋ ਜੀ, ਇਹਨਾਂ ਦੇ ਜਿਹੜੇ ਕਮਿਸ਼ਨਰ ਕਾਰਪੋਰੇਸ਼ਨ ਨੇ ਉਹ ਆਪ ਇਹਨਾਂ ਨੂੰ ਜਿਹੜਾ ਵਾ ਸਰਕਾਰ ਨੂੰ ਲਿਖ ਕੇ ਦੇ ਰਹੇ ਨੇ ਕਿ ਇਹ ਬੰਦੇ ਜਿਹੜੇ ਆ ਦੋਸ਼ੀ ਨੇ, ਇਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਜੀ। ਜੀ। ਜੀ,
ਔਰ ਉਹਨਾਂ ਨੇ ਯਾਦ ਪੱਤਰ ਵੀ ਲਿਖਿਆ, ਜੋ ਕਿ ਅੱਜ ਤੱਕ ਕਮਿਸ਼ਨਰ ਦੇ ਲਿਖੇ ਤੇ ਵੀ ਜਿਹੜੀ ਆ ਚੰਡੀਗੜ੍ਹ ਤੋਂ ਕੋਈ ਸੁਣਵਾਈ ਨਹੀਂ ਹੋ ਰਹੀ।
ਇਹ ਚਿੱਠੀ ਦੇਖੋ ਜੀ, ਇਹ ਚਿੱਠੀ ਲਿਖੀ ਗਈ ਹੈ 18/2/2019 ਨੂੰ। ਚਿੱਠੀ ਰਿਕਾਰਡ ਮੇਰੇ ਕੋਲ, ਸਾਡੇ ਕੋਲ ਮੌਜੂਦ ਹੈ। ਦੇਖੋ, ਅਸੀਂ ਇਹਨੂੰ ਲੈ ਕੇ ਜਿਹੜੇ ਨੇ ਪਰਮਜੀਤ ਸਿੰਘ ਦੱਤਾ ਸਾਹਿਬ, ਗੱਲ ਉਹਨਾਂ ਨੇ ਕੀਤੀ ਹੈ ਵੀ ਤੁਹਾਡੇ ਤੇ ਬੜੇ ਆਰੋਪ ਨੇ। ਉਹਨਾਂ ਦਾ ਤੇ ਆਪਣਾ ਹੀ ਤਰਕ ਹੈ ਵੀ ਮੈਂ ਕਹਿੰਦੇ ਵੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਮੇਰੇ ਕੋਲ ਹੁਣ ਸੈਂਟਰਲ ਦਾ ਚਾਰਜ ਆ, ਮੈਂ ਤੇ 18 ਦਸੰਬਰ ਨੂੰ ਚਾਰਜ ਲਿਆ ਤੇ ਕੰਮ ਬੰਦ ਵੀ ਕਰਾਇਆ, ਬੰਦਾ ਵੀ ਬਿਠਾਤਾ ਕਿਸੇ ਇਲੀਗਲ ਹੋਟਲਾਂ ਦੇ ਬਾਹਰ। ਤੇ ਪਰ ਮੈਂ ਪਹਿਲੇ ਚਾਹਾਂਗਾ ਤੁਹਾਡੇ ਨਾਲ ਗੱਲ ਕਰਾਂ, ਮੈਂ ਪਹਿਲੇ ਦਰਸ਼ਕਾਂ ਨੂੰ ਜਿਹੜੀ ਸਾਡੀ ਗੱਲਬਾਤ ਹੋਈ ਨਾ ਪਰਮਜੀਤ ਸਿੰਘ ਦੱਤਾ ਦੇ ਨਾਲ, ਉਹ ਦਰਸ਼ਕਾਂ ਨੂੰ ਸੁਣਾਉਂਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਹੈਲੋ।
ਹਾਂ, ਪਰਮਜੀਤ ਜੀ ਬੋਲ ਰਹੇ?
ਜੀ, ਜੀ।
ਪਰਮਜੀਤ ਜੀ ਨਮਸਕਾਰ, ਮੈਂ ਦੀਪਕ ਭੰਡਾਰੀ ਬੋਲ ਰਿਹਾ ਜੀ Dee4unews ਤੋਂ।
ਜੀ ਸਰ, ਜੀ ਸਰ, ਨਮਸਕਾਰ।
ਨਮਸਕਾਰ ਜੀ ਪਰਮਜੀਤ ਜੀ। ਪਰਮਜੀਤ ਜੀ, ਤੁਸੀਂ ATP central ਹੋ?
ਜੀ ਸਰ।
ਪਰਮਜੀਤ ਜੀ, ਇੱਕ ਨਾ ਬੜੇ ਆਰੋਪ ਲੱਗ ਰਹੇ ਆ ਵੀ ਤੁਹਾਡੀ ਦੇਖ ਰੇਖ 'ਚ ਕਾਫੀ ਜਿਹੜੇ ਇਲੀਗਲ ਕੰਸਟਰਕਸ਼ਨਸ ਹੋ ਰਹੀਆਂ। ਜੇ ਸਵੇਰਾ ਹੋਟਲ ਵੀ ਬਣ ਰਿਹਾ ਤੇ ਤੁਹਾਡੀ ਦੇਖ ਰੇਖ 'ਚ ਬਣ ਰਿਹਾ।
ਜੀ।
ਜੀ।
ਸਰ, ਇਸ ਤਰ੍ਹਾਂ ਸੀ ਤੇ ਮੇਰੇ ਕੋਲ ਚਾਰਜ ਆਇਆ 18 ਤਰੀਕ ਦਾ ਆਇਆ।
18 ਕਿਹੜੀ ਨੂੰ ਜੀ?
18/12 ਜੀ।
18 ਦਸੰਬਰ ਨੂੰ?
ਹਾਂ, 18 ਦਸੰਬਰ 12 ਨੂੰ ਮੇਰੇ ਕੋਲ ਚਾਰਜ ਆਇਆ ਜੀ।
ਓਕੇ।
ਤੇ ਮੇਰੇ ਕੋਲ ਇੱਕ ਇੰਸਪੈਕਟਰ ਹੈ।
ਓਕੇ।
ਐਡਾ ਵੱਡਾ ਇਲਾਕਾ ਹੈ।
ਠੀਕ ਹੈ।
ਹਾਂਜੀ, ਤੇ ਉੱਥੇ ਬੰਦਾ ਅਸੀਂ ਬਿਠਾਇਆ ਦਾ ਕੰਮ ਬੰਦ ਕਰਾਉਣ ਵਾਸਤੇ, ਇੱਕ ਬੰਦੇ ਦੀ ਡਿਊਟੀ ਲਾਈ ਦੀ ਹੈ।
ਓਕੇ।
ਤੇ ਫਿਰ ਵੀ ਉਹ ਕਰਦੇ ਨੇ। ਮੈਂ ਕੱਲ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਵੀ ਦੱਸਿਆ ਸੀ ਕਿ ਇਸ ਤਰ੍ਹਾਂ ਉੱਥੇ ਕੰਮ ਚਾਲੂ ਰਹਿੰਦਾ। ਅੱਜ ਵੀ ਟੀਮ ਭੇਜੀ ਸੀ ਬੰਦ ਕਰਾਉਣ ਵਾਸਤੇ। ਬਾਕੀ ਸਰ ਦੱਸੋ।
ਅੱਛਾ, ਨਹੀਂ ਪਰਮਜੀਤ ਜੀ, ਮੇਰਾ ਸਵਾਲ ਹੈ, ਦੇਖੋ ਜਦੋਂ ਵਾਰ-ਵਾਰ ਤੁਸੀਂ ਸੀਲ ਲਾਈ, ਉਹ ਕੰਮ ਕਰਨਾ ਬੰਦ ਨਹੀਂ ਕਰ ਰਹੇ, ਕਿਆ ਤੁਸੀਂ FIR ਵਾਸਤੇ ਲਿਖਿਆ ਜੀ ਇਹਨਾਂ ਦੇ ਖਿਲਾਫ?
ਸਰ, ਮੇਰੇ ਕੋਲ ਅਜੇ ਨਾ ਦਿਨ ਥੋੜੇ ਹੋਏ ਨੇ, ਜਿਹਦੇ ਕਰਕੇ ਅਸੀਂ ਬਾਕੀ ਵੀ ਸਾਰਾ ਕੰਮ ਕਰਨਾ। ਅਸੀਂ 19 ਨੂੰ ਨੋਟਿਸ ਦਿੱਤੇ ਨੇ, ਬਾਕੀ ਵੀ ਸਾਰਾ ਕੰਮ, ਸਾਰਾ ਰਿਕਾਰਡ ਅਜੇ ਮੰਗ ਰਹੇ ਹਾਂ ਅਸੀਂ ਇਹਨਾਂ ਕੋਲੋਂ, ਪਿਛਲੇ ਸਾਰੇ ਸਟਾਫ ਕੋਲੋਂ।
ਕਿੰਨਾ ਕੋਲੋਂ ਰਿਕਾਰਡ ਮੰਗ ਰਹੇ ਤੁਸੀਂ?
ਜਿਹੜਾ ਪਹਿਲਾਂ ATP ਰਿਹਾ ਜੀ ਅਰੁਣ ਖੰਨਾ। ਹਾਂਜੀ। ਤੇ ਨਿਰਮਲਜੀਤ ਵਰਮਾ। ਇਹ ਬਿਲਡਿੰਗ ਇੰਸਪੈਕਟਰ ਹੈ, ਉਹਨਾਂ ਕੋਲੋਂ ਰਿਕਾਰਡ ਅਸੀਂ ਮੰਗ ਰਹੇ ਹਾਂ।
ਕਿਹੜੀ ਕਿਹੜੀ ਬਿਲਡਿੰਗ ਦਾ ਮੰਗ ਰਹੇ ਹੋ? ਸਿਰਫ ਸਵੇਰਾ ਦਾ ਮੰਗ ਰਹੇ ਹੋ ਜਾਂ ਹੋਰ ਵੀ ਮੰਗ ਰਹੇ ਹੋ?
ਸਰ, ਸਵੇਰਾ ਦਾ ਵੀ ਮੰਗ ਰਹੇ ਹਾਂ, ਬਾਕੀ ਵੀ ਸਾਰਾ ਮੰਗ ਰਹੇ ਹਾਂ।
ਅੱਛਾ ਜੀ।
ਠੀਕ ਹੈ ਜੀ, ਜਿੰਨੀਆਂ ਬਿਲਡਿੰਗਾਂ ਚੱਲਦੀਆਂ ਪਈਆਂ ਨੇ, ਅਸੀਂ 50 ਬਿਲਡਿੰਗਾਂ ਇਸ ਤਰ੍ਹਾਂ ਦੀਆਂ ਕੀਤੀਆਂ ਨੇ ਜਿਨ੍ਹਾਂ ਦੇ ਵਿੱਚੋਂ ਅਸੀਂ ਸਾਰਿਆਂ ਦਾ ਰਿਕਾਰਡ ਕੱਢਿਆ ਹੈ। ਠੀਕ ਹੈ ਜੀ, ਉਹ ਚਾਲੂ ਹਾਲਤ 'ਚ ਨੇ। ਉਹਨਾਂ ਦਾ ਅਸੀਂ ਸਾਰਿਆਂ ਦਾ ਪਹਿਲਾਂ ਤੇ ਅਸੀਂ 17, 30-40 ਦਾ ਸਮਾਨ ਵੀ ਚੁੱਕਿਆ, ਚੁੱਕ ਬੰਦ ਵੀ ਕਰਾਈਆਂ ਨੇ।
50 ਜਿਹੜੀਆਂ ਕਿ ਇਲੀਗਲ ਬਣ ਰਹੀਆਂ ਹੈ ਨਾ ਜੀ?
ਜੀ ਸਰ।
ਓਕੇ।
ਅੱਛਾ, ਤੁਸੀਂ ਦੇਖੋ ਨਾ ਜੀ, ਤੁਹਾਡੇ ਕੋਲ ਕੋਈ ਫੋਰਸ ਤਾਂ ਹੁੰਦੀ ਨਹੀਂ। ਮੇਰਾ ਸਵਾਲ ਸਿਰਫ ਇੰਨਾ ਹੈ, ਤੁਸੀਂ ਸੀਲ ਕਰ ਸਕਦੇ ਹੋ, ਤੁਸੀਂ ਆਪਣੀ ਡਿਊਟੀ ਨਿਭਾਈ ਤੁਹਾਡੇ ਮੁਤਾਬਿਕ, ਪਰ ਇਹ ਬੰਦੇ ਸੀਲਾਂ ਖੋਲ ਕੇ ਵੀ ਕੰਮ ਕਰਨ ਲੱਗ ਜਾਂਦੇ। ਮੇਰਾ ਸਿਰਫ ਇੰਨਾ ਹੀ ਸਵਾਲ ਹੈ ਕਿ ਅਸੀਂ ਪੁਲਿਸ ਨੂੰ ਇਨਫੋਰਮ ਕੀਤਾ ਵੀ ਇਹ ਦੇਖੋ ਸਾਡੇ ਸਟਾਫ ਦੇ ਬਾਵਜੂਦ?
ਸਰ, ਪ੍ਰੋਬਲਮ ਹੈਗੀ ਹੈ, 18 ਤੇ ਅੱਜ ਕਿੰਨੇ ਦਿਨ ਹੋਏ ਨੇ ਸਾਰੇ ਜੀ? ਅੱਜ 10-12 ਦਿਨ ਹੋਏ ਨੇ, ਉਹਨਾਂ ਦੇ ਵਿੱਚ ਸਾਰਿਆਂ ਦਾ ਸਮਾਨ ਚੁੱਕਣਾ, ਹਾਂਜੀ, ਵਿੱਚ ਛੁੱਟੀਆਂ ਆ ਜਾਂਦੀਆਂ ਨੇ, ਕੁਝ ਦਿਨ ਉਹ ਨਿਕਲ ਗਏ ਨੇ। ਹਾਂਜੀ, ਸਟਾਫ ਸਿਰਫ ਸਾਡੇ ਕੋਲ ਤਿੰਨ ਬੰਦੇ ਨੇ ਲੇਬਰ ਦੇ, ਠੀਕ ਹੈ ਜੀ, ਤੇ ਐਡਾ ਵੱਡਾ ਸ਼ਹਿਰ ਹੈ, ਛੋਟੀ ਛੋਟੀਆਂ ਗਲੀਆਂ ਦੇ ਵਿੱਚ ਕੰਮ ਚੱਲਦੇ ਪਏ ਨੇ।
ਤੇ ਨਹੀਂ, ਉਹਦੇ ਨਾਲ ਕੀ ਹੁੰਦਾ ਨਾ ਜੀ, ਦੇਖੋ ਪ੍ਰਥਮੇਸ਼ ਜੀ, ਉਹਦੇ ਨਾਲ ਮੇਰੀ ਗੱਲ ਸੁਣੋ, ਉਹਦੇ ਨਾਲ ਕੀ ਹੁੰਦਾ ਨਾ ਜੀ, ਭਾਈ ਸਾਹਿਬ, ਪਰਮਜੀਤ ਜੀ, ਉਹਦੇ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਦੇ ਉੱਪਰ ਆਰੋਪ ਲੱਗਦੇ ਨੇ ਵੀ ਤੁਸੀਂ ਪੈਸੇ ਲੈ ਕੇ ਕੰਮ ਕਰਾਈ ਜਾਂਦੇ ਹੋ।
ਸਰ, 18 ਤੋਂ ਅੱਜ ਇੰਨੇ ਦਿਨਾਂ ਦੇ ਵਿੱਚ ਕਿਹੜਾ ਕੰਮ ਬੰਦਾ ਕੀ ਕਰ ਸਕਦਾ?
ਨਹੀਂ ਨਹੀਂ ਸਰ, ਮੈਂ ਨਹੀਂ ਬਿਲਕੁਲ ਕਹਿ ਰਿਹਾ ਵੀ ਤੁਸੀਂ ਪੈਸੇ ਲੈਂਦੇ ਹੋ, ਮੇਰਾ ਕੋਈ ਉਹਦੇ ਚ ਮਤਲਬ ਨਹੀਂ।
ਮੈਂ ਤੇ ਸਰ ਹੁਣ ਜਿਹੜਾ ਮੈਂ ਤੇ ਚਾਹੁੰਦਾ ਹੀ ਨਹੀਂ ਸੀ ਇੱਥੇ, ਮੇਰੀ ਬਿਲਕੁਲ ਰਿਟਾਇਰਮੈਂਟ ਉੱਪਰ ਹੈ। ਹਾਂਜੀ, ਤੇ ਮੈਂ ਤੇ ਚਾਹੁੰਦਾ ਹੀ ਨਹੀਂ ਸੀ ਇੱਥੇ ਲੱਗਣਾ, ਬਦੋ ਬਦੀ ਇਹਨਾਂ ਨੇ ਲਾਤਾ।
ਚਲੋ।
ਹਾਂਜੀ, ਇੰਨਾ ਇਹ ਹੈਗਾ ਡੇਂਜਰਸ ਇਲਾਕਾ। ਹਾਂਜੀ, ਮੈਂ ਦੋ ਤਿੰਨ ਵਾਰੀ ਜਾ ਕੇ ਜੇਸੀ ਸਰ ਨੂੰ ਰਿਕੁਐਸਟ ਕੀਤੀ ਹੈ ਵੀ ਸਰ ਮੈਨੂੰ ਬੰਦਾ ਦਿਓ, ਬੰਦੇ ਨੇ ਕੰਮ ਕਰਨਾ ਹੁੰਦਾ, ਬੰਦਿਆਂ ਨਾਲ ਹੀ ਕੰਮ ਹੁੰਦਾ, ਘੱਟੋ ਘੱਟ ਮੈਨੂੰ 20 ਬੰਦੇ ਦਿਓ। ਹਾਂਜੀ, ਮੈਂ ਉਹਨਾਂ ਬਿਲਡਿੰਗਾਂ ਦੇ ਉੱਤੇ ਬੰਦੇ ਬਿਠਾ ਸਕਾਂ।
ਅੱਛਾ, ਇੱਕ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਜਿਹੜੇ ਇਹਨਾਂ ਦੇ ਕੋਲ ਕੋਈ ਜਿਹੜਾ ਰਿਕਾਰਡ ਪੇਸ਼ ਕਰ ਰਹੇ ਨਾ ਜੀ, ਉਹ ਤਾਂ ਪਾਸ ਹੀ ਨਹੀਂ ਹੋਇਆ ਨਕਸ਼ਾ, ਕੋਈ ਗਲਤ ਨਕਸ਼ਾ ਦਿਖਾਈ ਜਾ ਰਿਹਾ ਤੁਹਾਨੂੰ।
ਸਰ, ਉਹ ਸਵੇਰਾ ਦਾ ਉਹ ਸਰ ਜਿਹੜੀ ਹੈਗੀ ਹੈ ਨਾ, ਉਹ ਹਾਈ ਕੋਰਟ ਦੇ ਵਿੱਚ ਚਲਾ ਗਿਆ ਕੇਸ।
ਕੀ?
ਉਸ ਕੇਸ ਦਾ ਜਿਹੜਾ ਉਹ ਗਲਤ ਜਿਹੜਾ ਦੱਸਦੇ ਪਏ ਨੇ, ਉਹ ਤੇ ਉੱਪਰਲੇ ਲੈਵਲ ਦੀ ਸਰ, ਉਹ ਸਾਡੇ ਲੈਵਲ ਦੀ ਨਹੀਂ ਹੈਗੀ, ਮੇਰੇ ਤੋਂ ਪਹਿਲਾਂ ਦੀ ਸਾਰੀ ਗੱਲ ਹੈ। ਠੀਕ ਹੈ ਜੀ, ਉਹ ਜੇ ਜਾਅਲੀ ਹੈ ਜਾਂ ਕੁਛ ਹੈ, ਉਹ ਸਰਕਾਰ ਨੇ ਦੇਖਣਾ ਸਰ।
ਚਲੋ ਪਰਮਜੀਤ ਜੀ, ਕਦੋਂ ਮੰਨ ਕੇ ਚੱਲੀਏ ਵੀ ਕਦੋਂ ਤੱਕ ਤੁਸੀਂ ਕਾਰਵਾਈ ਕਰੋਗੇ ਜਿੰਨੀਆਂ ਵੀ ਇਲੀਗਲ ਬਿਲਡਿੰਗਾਂ? ਅਸੀਂ ਇੱਕ ਨਾਲ ਨਹੀਂ ਕੰਸਰਨ, ਅਸੀਂ ਕਹਿੰਦੇ ਵੀ ਇੱਕ ਇੱਕ ਜੇ 50 ਬਣਦੀਆਂ ਤੇ 51 ਵੀ ਬਣੇ।
ਸਰ, ਮੈਨੂੰ 20 ਬੰਦੇ ਘੱਟੋ ਘੱਟ ਚਾਹੀਦੇ ਨੇ, ਮੈਂ ਚਾਹੁੰਦਾ ਵੀ ਇਹਨਾਂ ਤੇ ਸਾਰਿਆਂ ਦੇ ਉੱਤੇ ਪੂਰੀ ਤਰ੍ਹਾਂ ਮੈਂ ਕਾਬੂ ਕਰ ਸਕਾਂ।
ਨਹੀਂ ਸਰ, ਤੁਸੀਂ ਮੇਰੇ ਕਹਿਣ ਦਾ ਮਤਲਬ ਤੁਸੀਂ ਇਹਨਾਂ ਦੇ ਖਿਲਾਫ ਲਿਖੋਗੇ?
ਹਾਂ।
ਉਹਦੇ ਦੇਖਣਾ ਤੇ ਤੁਹਾਡੇ ਪੇਪਰ ਤੁਹਾਡਾ ਜੀ, ਤੁਸੀਂ ਦੇਖੋ ਡਿਊਟੀ ਕਰ, ਹਾਂਜੀ।
19 ਬਿਲਡਿੰਗਾਂ ਨੂੰ ਮੈਂ ਨੋਟਿਸ ਭੇਜ ਚੁੱਕਿਆ। ਠੀਕ ਹੈ ਜੀ ਸਰ, ਉਹਦੇ ਵਾਸਤੇ ਟਾਈਪਿਸਟ ਚਾਹੀਦਾ ਸਾਰਾ ਕੁਝ, ਮੈਂ ਉਹਨਾਂ ਕੋਲ ਮੰਗਿਆ ਸਾਹਿਬ ਬਹਾਦਰ ਕੋਲ। ਜਿਸਲੇ ਹੋ ਜਾਂਦਾ ਕੰਮ ਉਹ ਜ਼ਰੂਰ ਕਰਾਂਗੇ ਸਰ, ਕਿਉਂ ਨਹੀਂ ਕਰਨਾ ਕੰਮ?
ਚਲੋ, ਧੰਨਵਾਦ ਸਾਡੇ ਨਾਲ ਗੱਲ ਕਰਨੀ ਪਰਮਜੀਤ ਜੀ, ਤੁਹਾਡਾ ਬਹੁਤ ਮਿਹਰਬਾਨੀ।
ਕੰਮ ਕਰਨ ਲਈ। ਮਿਹਰਬਾਨੀ ਜੀ, ਮਿਹਰਬਾਨੀ।
ਤੁਸੀਂ ਸਾਡੇ ਨਾਲ ਗੱਲਬਾਤ ਹੋਈ ਜਿਹੜੀ ਹੈ ਸੁਣ ਲਈ ਹੈ ਵੀ ਉਹਨਾਂ ਦਾ ਕੀ ਤਰਕ ਹੈ, ਵੀ ਕਹਿੰਦੇ ਸਾਡੇ ਕੋਲ ਬਿਲਡਿੰਗਾਂ ਬਹੁਤ ਜ਼ਿਆਦੀਆਂ, ਸਟਾਫ ਥੋੜ੍ਹਾ ਹੈ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਗੱਲ FIR ਦਰਜ ਕਰਾਈ ਕਿਸੇ ਤੇ? ਉਹ ਕਹਿੰਦੇ ਵੀ ਟਾਈਪ ਕਰਨਾ ਪੈਂਦਾ, ਮਤਲਬ ਸਟਾਫ ਬਹਾਨੇਬਾਜ਼ੀ ਕੀਤੀ ਹੈ। ਹੁਣ ਚਲੋ ਫੈਸਲਾ ਜਿਹੜੇ ਇੱਥੇ ਕਮਿਸ਼ਨਰ ਨੇ ਉਹਨਾਂ ਨੇ ਲੈਣਾ ਵੀ ਕੀ ਹੋਣਾ ਚਾਹੀਦਾ। ਹਾਂਜੀ, ਤੁਸੀਂ ਪ੍ਰਥਮੇਸ਼ ਜੀ, ਤੁਸੀਂ ਹੋਰ ਕੁਝ ਦੱਸਣਾ ਚਾਹ ਰਹੇ ਸੀਗੇ।
ਦੇਖੋ ਜੀ, ਮੈਂ ਦੱਸਣਾ ਚਾਹ ਰਿਹਾ, ਜਿਹੜੀ ਮੈਂ ਜੀਜੀ ਹੋਟਲ ਦਰਬਾਰ ਸਾਹਿਬ ਦੇ ਕੋਲ ਦੀ ਸ਼ਿਕਾਇਤ ਕੀਤੀ ਸੀ ਉਹਦਾ ਮੈਂ ਇਹ ਤੁਹਾਨੂੰ ਪੇਪਰ ਵੀ ਦਿਖਾਣਾ ਚਾਹੁੰਦਾ ਜਨਤਾ ਨੂੰ।
ਜੀ,
ਉਹਦੇ ਵਿੱਚ ਜਿਹੜੀ ਹੈ ਜੀਜੀ ਹੋਟਲ ਪਹਿਲਾਂ ਹੋਟਲ ਨਹੀਂ ਸੀ, ਇੱਕ ਬਿਲਡਿੰਗ ਸੀ ਖਸਤਾ ਹਾਲਤ 'ਚ ਭੀੜੀ ਗਲੀ 'ਚ ਜਿਹਨੂੰ ਕਿ ਪਰਮਿਸ਼ਨ ਮਿਲੀ ਸੀ ਗਲਿਆਰਾ ਪ੍ਰੋਜੈਕਟ ਦੇ ADA ਵੱਲੋਂ ਕਿ ਤੁਸੀਂ ਇੱਥੇ ਖਸਤਾ ਹਾਲਤ ਬਿਲਡਿੰਗ ਨੂੰ ਰਾਤ ਨੂੰ ਗ੍ਰਿਲ ਖੋਲ ਕੇ ਇਹਦਾ ਮਲਬਾ ਕੱਢ ਸਕਦੇ ਜੀ, ਕੋਈ ਕੰਮ ਨਹੀਂ ਕਰ ਸਕਦੇ ਔਰ ਮਲਬਾ ਕੱਢਣ ਤੋਂ ਬਾਅਦ ਤੁਸੀਂ ਇਹ ਦੁਬਾਰਾ ਗ੍ਰਿਲ ਜਿਹੜੀ ਹੈ ਇੱਥੇ ਲਾਜ਼ਮੀ ਬਣਦੀ ਹੈ ਲਗਾਣੀ।
ਜੀ, ਜੀ ਜੀ। ਪਹਿਲੀ ਗੱਲ ਤੇ ਮੈਂ ਦਰਸ਼ਕਾਂ ਨੂੰ ਇਹ ਕਲੀਅਰ ਕਰ ਦਿਆਂ ਜੀ ਵੀ ਜਿਹੜੇ ਵੀ ਆਰੋਪ ਇਹਨਾਂ ਵੱਲੋਂ ਲਗਾਏ ਜਾ ਰਹੇ ਨੇ, ਇਹਨਾਂ ਦੀ ਜਾਂਚ ਕਰਨਾ ਡਿਪਾਰਟਮੈਂਟ ਦਾ ਕੰਮ ਹੈ। ਅਸੀਂ ਕੋਈ ਡਿਸਾਈਡਿੰਗ ਅਥਾਰਟੀ ਨਹੀਂ ਹੈ। ਵਾਕਈ ਜੇ ਕਿਸੇ ਨੇ ਕੋਈ ਗਲਤ ਕੰਮ ਕੀਤਾ ਹੈ ਜਾਂ ਜਿਹਦਾ ਵੀ ਇਹ ਨਾਮ ਲੈ ਰਹੇ ਨੇ ਤੇ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ। ਜੇ ਉਹਨਾਂ ਨੇ ਕੁਝ ਠੀਕ ਕੀਤਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਅਸੀਂ ਉਹਨਾਂ ਦਾ ਵੀ ਜਿਹੜੀ ਆ ਪੱਖ ਸਾਹਮਣੇ ਜ਼ਰੂਰ ਰੱਖਾਂਗੇ।
ਔਰ ਦੇਖੋ ਜੀ, ਹੈਰਾਨੀ ਦੀ ਗੱਲ ਆ, 12/7/18 ਨੂੰ ਇਸੇ ਹੋਟਲ ਦੇ ਮਾਲਕ ਤੇ ਇਹਨਾਂ ਦੇ ਕਮਿਸ਼ਨਰ ਜਿਹੜੇ ਨੇ, ਕਾਰਪੋਰੇਸ਼ਨ ਕਮਿਸ਼ਨਰ, FIR ਲਈ ਜਿਹੜਾ ਲਿਖ ਰਹੇ ਨੇ।
ਚਲੋ, ਮਤਲਬ ਕਹਿਣ ਦਾ ਤੁਹਾਡਾ ਮਤਲਬ ਹੈ ਪਰਮਜੀਤ ਪ੍ਰਥਮੇਸ਼ ਜੀ ਕਿ ਬਹੁਤ ਸਾਰੀਆਂ ਤੁਸੀਂ ਕਾਰਵਾਈਆਂ ਲਗਾਤਾਰ ਸ਼ਿਕਾਇਤਾਂ ਕਰ ਰਹੇ ਹੋ ਵੀ ਇਹ ਕਹਿੰਦੇ ਵੀ ਗੋਂਗਲੂਆਂ ਤੋਂ ਮਿੱਟੀ ਝਾੜਦੇ ਪਏ ਨੇ, ਪੈਰਾਂ ਤੇ ਪਾਣੀ ਨਹੀਂ ਪਾਣ ਦਿੰਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਜਦੋਂ ਤੁਸੀਂ ਪਰਸੋਂ ਚੌਥ ਮੇਰਾ ਖਿਆਲ ਸੈਕਟਰੀ ਲੋਕਲ ਬਾਡੀ ਨੂੰ ਮਿਲ ਕੇ ਆਏ ਹੋ, ਤੁਸੀਂ ਕੱਲ ਉਹਨਾਂ ਨੇ ਕੀ ਕਿਹਾ ਜੀ?
ਜੀ, ਮੈਂ ਉਹਨਾਂ ਨੂੰ ਵੀ ਮਿਲ ਕੇ ਆਇਆ ਜੀ, ਉਹਨਾਂ ਨੇ ਵੀ ਇੱਕੋ ਹੀ ਜਵਾਬ ਹੈ ਜੀ, ਸਾਡੇ ਕੋਲ ਆ ਰਹੀ ਹੈ, ਅਸੀਂ ਕਾਰਵਾਈ ਕਰ ਰਹੇ ਹਾਂ, ਸਾਡੀ ਟੀਮ ਰਿਪੋਰਟ ਬਣਾ ਰਹੀ ਹੈ
ਨਹੀਂ, ਤੁਸੀਂ ਤਾਂ ਇੱਕ ਪ੍ਰਥਮੇਸ਼ ਜੀ, ਤੁਸੀਂ ਮੈਂ ਜੋ ਦੇਖ ਰਿਹਾ ਵੀ ਤੁਸੀਂ ਚਾਰ ਪੰਜ ਹੋਟਲਾਂ ਦੇ ਨਾਂ ਲੈ ਰਹੇ ਹੋ, ਵੀ ਕੀ ਤੁਸੀਂ ਚਾਰ ਪੰਜ ਹੋਟਲਾਂ ਦੇ ਨਾਲ ਤੁਹਾਡੀ ਕੋਈ ਪਰਸਨਲ ਰੰਜਿਸ਼ ਹੈ ਜੀ?
ਜੀ। ਚਾਰ ਨਹੀਂ ਜੀ, ਚਾਰ ਪੰਜ ਹੋਟਲ ਨਹੀਂ, ਮੈਂ ਜਿੰਨੇ ਵੀ ਇਹਨਾਂ ਦੇ ਨਜਾਇਜ਼ ਹੋਟਲ ਨੇ ਤਕਰੀਬਨ, ਚਾਹੇ ਸਾਊਥ ਲੈ ਲਓ, ਈਸਟ ਲੈ ਲਓ, ਵੈਸਟ ਲੈ ਲਓ, ਚਾਹੇ ਸੈਂਟਰਲ ਲੈ ਲਓ, ਮੈਂ ਸਾਰਿਆਂ ਦਾ ਮੁੱਦਾ ਚੁੱਕ ਰਿਹਾ।
ਜੀ।
ਬਸ ਫਰਕ ਇਹ ਹੈ ਕਿ ਇਹ ਜਦੋਂ ਮੈਂ ਸ਼ਿਕਾਇਤ ਕਰਦਾ, ਇਹ ਮੇਰੀ ਸ਼ਿਕਾਇਤ ਨੂੰ ਜਿਹੜੀ ਠੰਡੇ ਬਸਤੇ 'ਚ ਪਾ ਦਿੰਦੇ ਆ।
ਅੱਛਾ ਪ੍ਰਥਮੇਸ਼ ਜੀ, ਇੱਕ ਮੈਨੂੰ ਵੀ ਜੋ ਪਤਾ ਚੱਲਿਆ ਵੀ ਤੁਹਾਡੀ ਧਰਮ ਪਤਨੀ ਹਰਪ੍ਰੀਤ ਕੌਰ, ਉਹ ਵੀ ਇਸੇ ਡਿਪਾਰਟਮੈਂਟ ਸਨ, MTP ਸਨ ਤੇ ਇੰਸਪੈਕਟਰ ਸਨ।
ਹਾਂਜੀ,
ਉਹਨਾਂ ਦੇ ਆਰੋਪ ਉਹਨਾਂ ਤੇ ਲੱਗੇ ਸੀਗੇ ਭ੍ਰਸ਼ਟਾਚਾਰ ਕਰਕੇ ਤੇ ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ।
ਬਿਲਕੁਲ ਲੱਗੇ ਸੀ ਜੀ।
ਮਤਲਬ ਕਿਤੇ ਇਸ ਤਰ੍ਹਾਂ ਤੇ ਨਹੀਂ ਵੀ ਤੁਸੀਂ ਰੰਜਿਸ਼ ਨਾਲ ਆਰੋਪ ਲਗਾ ਰਹੇ ਹੋ ਜਾਂ ਤੁਸੀਂ ਇਸ ਕਰਕੇ ਲੱਗਿਆ ਵੀ ਤੁਹਾਡੀ ਧਰਮ ਪਤਨੀ ਨੂੰ ਫਸਾਤਾ ਗਿਆ ਕੁਝ ਲੋਕਾਂ ਨੇ ਮਿਲ ਕੇ ਸੁਨਿਯੋਜਿਤ ਤਰੀਕੇ ਦੇ ਨਾਲ, ਵੀ ਤੁਸੀਂ ਤਾਂ ਕਰਕੇ ਡਿਪਾਰਟਮੈਂਟ ਦੇ ਪਿੱਛੇ ਪੈ ਗਏ?
ਹਾਂਜੀ, ਨਹੀਂ ਜੀ, ਕੋਈ ਰੰਜਿਸ਼। ਦੇਖੋ ਜੀ, ਫਸਾ ਦਿੱਤਾ ਗਿਆ ਉਹ ਤੇ ਜ਼ਾਹਿਰ ਹੈ ਜੀ, ਇਹਨਾਂ ਨੇ ਸਾਨੂੰ ਫਸਾ ਦਿੱਤਾ ਗਿਆ।
ਜੀ।
ਜਿਹੜੀਆਂ ਕਾਲੀਆਂ ਭੇਡਾਂ ਅਕਸਰ ਜਿਹੜੇ ਕੰਮ ਕਰ ਰਹੇ ਨੇ, ਦੇਖੋ ਮੈਂ ਤੁਹਾਨੂੰ ਬਾਈ ਨੇਮ ਦੱਸ ਰਿਹਾ ਕਿ ਕਮਿਸ਼ਨਰ ਜਿਨ੍ਹਾਂ ਦੇ ਖਿਲਾਫ ਲਿਖ ਰਿਹਾ, ਉਹਨਾਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ।
ਜੀ।
ਜਿਹੜੇ ਬੰਦੇ ਨੈਚੁਰਲੀ ਕੋਈ ਪੈਸਾ ਨਹੀਂ ਲੈਂਦਾ, ਕੋਈ ਗਲਤ ਕੰਮ ਨਹੀਂ ਕਰਦਾ, ਉਹਨਾਂ ਨੂੰ ਫਸਾ ਦਿੱਤਾ ਜਾਂਦਾ। ਉਹ ਸੇਮ ਚੀਜ਼ ਸਾਡੇ ਨਾਲ ਕੀਤੀ ਗਈ।
ਮਤਲਬ ਉਹ ਕਹਿਣ ਦਾ ਤਰੀਕਾ ਮਤਲਬ ਉਹ ਨਾ ਜੀ ਵੀ ਕਹਿੰਦੇ ਜਾਂ ਤੇ ਹਮਾਮ 'ਚ ਸਾਡੇ ਨਾਲ ਰਲ ਜਾਓ ਸਾਡੇ ਨਾਲ, ਤੇ ਨਹੀਂ ਤੇ ਫਿਰ ਤੁਹਾਨੂੰ ਬਾਹਰ ਕਰਤਾ ਜਾਏਗਾ।
ਰਲ ਜੋ, ਨਹੀਂ ਤਾਂ ਬਾਹਰ ਕੱਢ ਦਾਂਗੇ। ਔਰ ਦੇਖੋ ਜੀ, ਸਾਨੂੰ ਜੇ ਫਸਾ ਦਿੱਤਾ ਗਿਆ, ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹਨੇ ਸਾਡੇ ਤੇ ਨਜਾਇਜ਼ FIR ਕਰਵਾਈ ਸੀ, ਉਹ ਵੀ ਬੰਦਾ ਮਰ ਗਿਆ। ਔਰ ਜਿਹੜੇ ਇੰਸਪੈਕਟਰ ਨੇ ਮਿਲੀ ਭੁਗਤ ਕਰਕੇ FIR ਦਿੱਤੀ ਸੀ, ਉਹਦੇ ਤੇ ਵੀ ਮੈਂ FIR ਕਰਵਾਤੀ। ਉਹ ਮੇਰੇ ਕੋਲ ਪੈਸੇ ਤੇ ਵਿਜੀਲੈਂਸ ਆਪ ਚੋਰ ਆ। ਮੈਂ ਤਾਂ ਇਹੋ ਕਹਾਂਗਾ ਜੀ, ਵਿਜੀਲੈਂਸ ਮੇਰੇ ਕੋਲ ਪੈਸੇ ਮੰਗ ਰਹੀ ਸੀ।
ਕੌਣ ਮੰਗ ਰਿਹਾ ਸੀ ਪੈਸੇ?
ਇੰਸਪੈਕਟਰ ਅਮੋਲਕ, ਜਿਹੜੇ ਸਾਡੇ ਕੇਸ ਦੇ IO ਸੀਗੇ।
ਚਲੋ ਦੇਖੋ, ਇਹਨਾਂ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਜਿਹੜੇ ਇਹਨਾਂ ਨੇ ਆਰੋਪ ਲਗਾਏ, ਇਹ ਜਾਣਨ ਉਹ ਇੰਸਪੈਕਟਰ ਸਾਹਿਬ ਜਾਂ ਇਹ ਜਾਣਨ ਵੀ ਇਹਨਾਂ ਨੇ ਕੋਈ ਲੈਣ ਦੇਣ ਦੀ ਇਹਨਾਂ ਦੀ ਗੱਲ ਹੋਈ ਕਿ ਨਹੀਂ ਸੀ, ਪਰ ਇਹ ਰਿਕਾਰਡ ਜਿਹੜਾ ਸਾਡੇ ਕੋਲ ਲੈ ਕੇ ਆਏ ਹੈ, ਇੱਕ ਪੱਤਰਕਾਰ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਉਹ ਸਾਰਾ ਰਿਕਾਰਡ ਅਸੀਂ ਨਸ਼ਰ ਕਰੀਏ ਤੇ ਜਨਤਾ ਤੱਕ ਇਹ ਗੱਲਾਂ ਸਾਰੀਆਂ ਲੈ ਕੇ ਆਈਏ। ਇਹਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ ਜਿਹੜੇ ਸੀਵੀਓ ਨੇ ਰਾਜੀਵ ਸੇਖੜੀ, ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦਾ ਵੀ ਕੀ ਕਹਿਣਾ ਹੈ।
ਅੱਛਾ ਸੇਖੜੀ ਸਾਹਿਬ, ਇਸ ਤਰ੍ਹਾਂ ਹੈ ਕਿ ਮੇਰੇ ਕੋਲ ਕੰਪਲੇਂਟ ਆਈ ਹੈ, ਮਿਸਟਰ ਪ੍ਰਥਮੇਸ਼ ਲੈ ਕੇ ਆਏ ਨੇ।
ਅੱਛਾ ਜੀ।
ਉਹ ਕਹਿੰਦੇ ਵੀ ਮੈਂ 2018 ਤੋਂ ਕੰਪਲੇਂਟਾਂ ਕਰ ਰਿਹਾ, ਬਹੁਤ ਸਾਰੇ ਹੋਟਲਸ ਦੀਆਂ ਉਹਨਾਂ ਨੇ ਕੰਪਲੇਂਟਾਂ ਕੀਤੀਆਂ।
ਠੀਕ ਹੈ ਜੀ, ਠੀਕ।
ਉਹਨਾਂ ਨੇ ਏਟੀਪੀ ਰੰਧਾਵਾ ਦੇ ਉੱਪਰ ਵੀ ਕਈ ਕਈ ਸਾਰੇ ਆਰੋਪ ਲਗਾਏ ਨੇ, ਏਟੀਪੀ ਪਰਮਜੀਤ, ਸੌਰੀ, ਐਸਟੀਪੀ ਜਿਹੜੇ ਸੀਗੇ ਰੰਧਾਵਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਉਹ ਏਟੀਪੀ ਨੇ ਪਰਮਜੀਤ ਸਿੰਘ ਬਤਰਾ ਉਹ,
ਠੀਕ ਹੈ, ਬਿਲਕੁਲ ਠੀਕ ਹੈ।
ਹਾਂਜੀ, ਦੱਤਾ।
ਪਰਮਜੀਤ ਸਿੰਘ ਦੱਤਾ। ਦੋ ਇਹਨਾਂ ਦੀਆਂ ਕੰਪਲੇਂਟ ਦੇਖੋ ਸਾਡੇ ਕੋਲ ਆਈਆਂ ਸੀਗੀਆਂ। ਇੱਕ ਪਰਮਜੀਤ ਸਿੰਘ ਦੱਤਾ, ਇੱਕ ਪਰਮਜੀਤ ਸਿੰਘ ਦੱਤਾ ਦੀ ਕੰਪਲੇਂਟ ਸੀ, ਕੋਈ ਇਹਨੇ ਕਿਸੇ ਟੀਪੀ ਸਕੀਮ ਦੇ ਵਿੱਚ 35-35 ਗਜ ਦੇ ਕਰਕੇ ਤੇ ਆਪਣੀ ਵਾਈਫ ਦੇ ਨਾਮ ਦੇ ਉੱਤੇ ਕਰ ਲਏ।
ਓਕੇ।
ਠੀਕ ਹੈ ਨਾ ਜੀ, ਉਹ ਅਸੀਂ ਕੰਪਲੇਂਟ ਦਾ ਕਰਕੇ ਤੇ ਕਮਿਸ਼ਨਰ ਨੂੰ ਆਰਡਰ ਕਰਕੇ ਭੇਜ ਦਿੱਤੇ ਹੋਏ ਸੀਗੇ।
ਕੀ ਸਰ ਵਾਕਈ ਉਹਦੇ ਚ ਨਿਕਲਿਆ ਜੀ, ਇਹ ਵਾਕਈ ਇਹਨੇ ਕੀਤੇ ਆਪਣੀ ਵਾਈਫ ਦੇ ਨਾਲ?
ਹਾਂ, 35 ਗਜ ਕਰ ਹੀ ਨਹੀਂ ਸਕਦਾ ਐਸ ਪਰ ਜਿਹੜੀ ਉਹਦੀ ਸ਼ਡਿਊਲ ਆਫ ਕਲਾਸਿਸ ਦੇ ਮੁਤਾਬਕ।
ਅੱਛਾ, ਉਹ ਕਰ ਨਹੀਂ ਸਕਦਾ, ਠੀਕ ਹੈ।
ਸ਼ਡਿਊਲ ਆਫ। ਤੇ ਦੂਸਰੀ ਜਿਹੜੀ ਹੈਗੀ ਆ, ਜਿਹੜੀ ਇੰਦਰਪ੍ਰੀਤ ਰੰਧਾਵੇ ਵਾਲੀ ਹੈ, ਇਹਨਾਂ ਨੇ ਕੰਪਲੇਂਟ ਹੁਣੇ ਦਿੱਤੀ ਸਵੇਰਾ ਹੋਟਲ ਵਾਲੀ।
ਹਾਂ।
ਉਹ ਅਸੀਂ ਬਣਾ ਕੇ ਕਰਕੇ ਉਹਦੀ ਰਿਪੋਰਟ ਜਿਹੜੀ ਹੈ ਉਹ ਸੈਕਟਰੀ ਸਾਹਿਬ ਨੂੰ ਭੇਜ ਦਿੱਤੀ। ਇੱਕ ਤੇ ਤਈਆਂ ਦੇ ਵਿੱਚ ਵੀ ਆਈ ਹੈ ਨਾ ਜਿਹੜੀ ਹੁਣ ਜਿਹੜੀ ਹੈ ਭੇਜੀ ਹੈ ਕਹਿੰਦੇ ਨੇ ਵੱਖਰੇ ਤੌਰ ਤੇ ਵੀ ਡੀਲ ਕਰਕੇ ਉਹਨੂੰ ਭੇਜ ਦਿੱਤਾ ਵਾ for taking action against them.
ਜੀ, ਇਹ ਸੈਕਟਰੀ ਸਾਹਿਬ, ਮੇਰਾ ਇਹਨਾਂ ਨੇ ਕੁਝ ਪੰਜ ਹੋਟਲ ਹੋਰ ਵੀ ਦੱਸੇ ਆ ਜੀ, ਕੋਈ ਬਣ ਰਿਹਾ ਸੀਗਾ, ਸ਼ਿਕਾਇਤ 2018 ਤੋਂ ਕਰ ਰਹੇ ਨੇ। ਇੱਕ ਕੋਈ ਜੀਜੀ ਹੈ, ਇੱਕ ਆਰਮੀ ਗਨ ਹਾਊਸ ਹੈ ਉਹਦੇ ਕੋਲ ਕੋਈ।
ਕੋਈ ਨਹੀਂ ਜੀ, ਸਾਡੀ ਟੀਮ ਨੇ ਦੁਬਾਰਾ ਫੇਰ ਆਣਾ ਤੇ ਜਿਹੜੀ ਜਿਹੜੀ ਇਹਨਾਂ ਦੀ ਕੰਪਲੇਂਟ ਹੋਏਗੀ ਐਡਰੈਸ ਕਰ ਲਾਂਗੇ ਅਸੀਂ, ਕੋਈ ਗੱਲ ਨਹੀਂ।
ਅੱਛਾ ਜੀ, ਦੇਖੋ ਨਾ, ਆਮ ਤੌਰ ਤੇ ਦੇਖਿਆ ਜਾਏ ਤੇ ਸ਼ਹਿਰ ਦਾ ਤੇ ਮਾੜਾ ਹੀ ਹਾਲ ਹੋ ਗਿਆ ਜੀ ਸੇਠੀ ਸਾਹਿਬ।
ਸ਼ਹਿਰ ਦਾ ਤੇ ਹਾਂ, do agree, do agree.
ਤੇ ਸਰ ਜੇ ਕੋਈ ਹਜੇ ਤੱਕ ਦੇਖੋ ਨਾ ਜੀ, ਇੰਨੀਆਂ ਇਲੀਗਲ ਬਿਲਡਿੰਗਸ ਬਣ ਗਈਆਂ।
ਇਹਦੇ ਚ ਨਾ ਤਾਈਓ ਜਿਹੜੀ ਹੁਣ ਸਰਕਾਰ ਨੇ ਇਹਦੇ ਚ ਐਕਸ਼ਨ ਇਸ ਕਰਕੇ ਹੀ ਬੜਾ ਸਖਤ ਲਿਆ ਹੈ ਕਿ 15 ਤਰੀਕ ਤੱਕ ਦਾ ਇਹਨਾਂ ਨੂੰ ਟਾਈਮ ਦਿੱਤਾ। ਇੱਕ ਅਸੀਂ ਇਹ ਕਿਹਾ ਕਿ ਪਿਛਲੇ ਨਾਮ ਮੰਗੇ ਨੇ ਤੇ 15 ਤਰੀਕ ਤੱਕ ਐਕਸ਼ਨ ਕਰਨਾ, ਕਿ ਜਿਹੜੇ ਐਕਸ਼ਨ ਨਹੀਂ ਕਰਦੇ ਉਹਨਾਂ ਦੇ ਵੀ ਨਾਮ ਸਾਨੂੰ ਭੇਜ ਦਿਓ, ਫਿਰ ਇਹਨਾਂ ਤੇ ਵੀ ਐਕਸ਼ਨ ਲਵਾਂਗੇ।
ਨਹੀਂ ਨਹੀਂ, ਸਵਾਲ ਇਹ ਹੈ ਜੀ, ਦੇਖੋ ਇਲੀਗਲ ਬਿਲਡਿੰਗ ਬਣ ਗਈਆਂ, ਇਹ ਕਹਿੰਦੇ ਅਸੀਂ ਸੀਲ ਕਰਦੇ ਹਾਂ, ਉਹ ਬੰਦੇ ਸੀਲ ਖੋਲ ਕੇ ਤੇ ਫਿਰ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਐਫਆਈਆਰ ਨਹੀਂ ਲੌਜ ਕਰਾ ਰਹੇ ਕਿਸੇ ਦੇ ਉੱਪਰ।
ਸਰ, ਉਹਨਾਂ ਤੇ ਐਫਆਈਆਰ ਲੌਜ ਕਰਾਉਣ ਨਾ। ਐਫਆਈਆਰ ਲੌਜ ਕਰਾਉਣ, ਪੇਪਰ ਫਾਰਮੈਲਿਟੀ ਤੇ ਕਰਨ, ਜੇ ਨਹੀਂ ਇਹ ਡੈਮੋਲੀਸ਼ਨ ਕਰਦੇ, ਐਟਲੀਸਟ ਜੋ ਕੁਝ ਕਰ ਸਕਦੇ ਨੇ ਉਹ ਤੇ ਕਰਨ, ਜੇ ਉਹ ਵੀ ਨਹੀਂ ਕਰਨਗੇ then they are guilty. ਜੋ ਕੁਝ ਕਰ ਸਕਦੇ ਨੇ at least they should do that.
ਜੀ, ਤੇ ਚਲੋ ਐਫਆਈਆਰ ਦਰਜ ਕਰਾਉਣੀ ਚਾਹੀਦੀ। ਤੇ ਸੇਖੜੀ ਸਾਹਿਬ, ਇੱਕ ਜਿਹੜੇ ਰੰਧਾਵਾ ਇੱਥੇ ਐਸਟੀਪੀ ਰਹੇ ਆ, ਉਹਨਾਂ ਦੇ ਉੱਪਰ ਵੀ ਕਾਫੀ ਜਿਹੜੇ ਆਰੋਪ ਲੱਗਦੇ ਵੀ ਉਹਨਾਂ ਦੇ ਟਾਈਮ ਦੇ ਉੱਪਰ ਵੀ ਬਹੁਤ ਸਾਰੀਆਂ ਬਿਲਡਿੰਗਸ ਬਣੀਆਂ।
ਸਰ ਹਾਂਜੀ, ਹੈਗੀਆਂ ਨੇ ਬਿਲਡਿੰਗਸ ਉਹਨਾਂ ਦੀਆਂ, ਅਸੀਂ ਨਾਮ ਮੰਗੇ ਨੇ, ਜਿੱਦਾਂ ਜਿੱਦਾਂ ਨਾਮ ਆਉਣਗੇ, ਜਿਹੜਾ ਜਿਹੜਾ ਬੰਦਾ ਆਏਗਾ ਉਹਨੂੰ ਉਸ ਹਿਸਾਬ ਨਾਲ ਅਸੀਂ ਟੈਪ ਕਰਾਂਗੇ ਜ਼ਰੂਰ ਜੀ।
ਚਲੋ ਠੀਕ ਹੈ, ਸੇਖੜੀ ਸਾਹਿਬ, ਜ਼ਰੂਰਤ ਪਈ ਤੁਹਾਨੂੰ ਦੁਬਾਰਾ ਫੋਨ ਕਰੂੰਗਾ ਜੀ।
ਹਾਂ ਠੀਕ ਹੈ ਜੀ, thank you.
Thank you, thank you.
ਦਰਸ਼ਕੋ, ਰਿਕਾਰਡਿੰਗ ਤੁਸੀਂ ਸੁਣ ਲਈ ਹੈ। ਸੇਖੜੀ ਸਾਹਿਬ ਨੇ ਕਿਹਾ ਵੀ ਕਿਸ ਤਰ੍ਹਾਂ ਮੈਂ ਸਰਵੇ ਕਰਾਇਆ, ਕੁਝ ਜਿਹੜੀਆਂ ਟੀਮਾਂ ਆਈਆਂ ਉਹਨਾਂ ਨੇ ਇਹ ਵੀ ਕਿਹਾ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਸਾਨੂੰ ਮਿਲੀਆਂ, ਅਫਸਰਾਂ ਦੇ ਨਾਮ ਵੀ ਉਹਨਾਂ ਨੇ ਲਏ ਨੇ ਤੇ ਉਹਨਾਂ ਤੇ ਵੀ ਕਾਰਵਾਈ ਜਾਰੀ ਹੈ। ਹੁਣ ਦੇਖਣ ਵਾਲਾ ਤੇ ਇਹ ਹੈ ਵੀ 15 ਦਸੰਬਰ ਤੱਕ ਟਾਈਮ ਦਿੱਤਾ ਗਿਆ ਵੀ ਇਹਨਾਂ ਬਿਲਡਿੰਗਾਂ ਨੂੰ ਢਾਓ, ਜਾਂ ਜਿਹੜੇ ਅਫਸਰਾਂ ਨੇ ਇਹਨਾਂ ਬਿਲਡਿੰਗਾਂ ਨੂੰ ਬਣਨ ਦਿੱਤਾ ਉਹਨਾਂ ਤੇ ਕਾਰਵਾਈ ਕਰੋ, ਜਾਂ ਜਿਹੜੇ ਅਫਸਰ ਇਹਨਾਂ ਨੂੰ ਪ੍ਰੋਟੈਕਟ ਕਰਦੇ ਨੇ, ਇਹਨਾਂ ਤੇ ਕਾਰਵਾਈ ਨਹੀਂ ਹੋਣ ਦਿੰਦੇ, ਉਹਨਾਂ ਤੇ ਕਾਰਵਾਈ ਕਰੋ। 15 ਜਨਵਰੀ, ਮਾਫ ਕਰਨਾ, 15 ਜਨਵਰੀ 2024 ਤੱਕ ਦਾ ਟਾਈਮ ਦਿੱਤਾ ਗਿਆ ਤੇ ਹੁਣ ਵੇਖਣਾ ਹੈ ਕਿ 15 ਜਨਵਰੀ 2023 ਤੱਕ, 24 ਤੱਕ ਕੋਈ ਕਾਰਵਾਈ ਹੁੰਦੀ ਹੈ ਕਿ ਨਹੀਂ। ਪ੍ਰਤਿਮਾ ਜੀ, ਤੁਸੀਂ ਹੋਰ ਕੁਝ ਕਹਿਣਾ ਚਾਹੋ?
ਦੇਖੋ ਜੀ, ਇਹ ਜਿਹੜੀ ਕਾਰਵਾਈ ਹੈ, ਮੈਨੂੰ ਨਹੀਂ ਲੱਗਦਾ ਕਿ ਕਰਨਗੇ।
ਜੀ।
ਪਿਛਲੇ ਦਿਨੀਂ ਤੁਹਾਨੂੰ ਯਾਦ ਹੋਏਗਾ ਕਿ ਇੱਕ ਮਾਲ ਰੋਡ ਤੇ ਜਿਹੜੀ ਆ ਬਿਲਡਿੰਗ ਧੱਸ ਗਈ ਸੀ।
ਹਾਂਜੀ ਹਾਂਜੀ, ਇੱਕ
ਉਹਦੀ ਸਰਕਾਰੀ ਗਲੀ ਵੀ ਜਿਹੜੀ ਬਣ ਗਈ ਸੀ।
ਜੀ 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 ਜੀ।
ਜਦੋਂ ਜੀ ਉਹ ਗਲੀ ਧੱਸ ਗਈ, ਉਹਦੀ ਸ਼ਿਕਾਇਤ ਵੀ ਮੈਂ ਕੀਤੀ ਦੀ ਸੀ। ਜਦੋਂ ਗਲੀ ਧੱਸ ਗਈ ਤੇ ਉਹਦੇ 'ਚ ਸਾਹਮਣੇ ਆਇਆ ਜੀ ਇੱਥੇ ਜਿਹੜਾ ਇਹੋ ਪਰਮਜੀਤ ਸਿੰਘ ਦੱਤਾ ਬਤੌਰ ਇੰਸਪੈਕਟਰ ਸੀ ਜਦੋਂ ਬਿਲਡਿੰਗ ਦਾ ਕੰਮ ਸ਼ੁਰੂ ਹੋਇਆ।
ਨਕਸ਼ਾ ਹੀ ਜੀ।
ਜਦੋਂ ਧੱਸੀ, ਬਤੌਰ ATP ਉੱਥੇ ਹੀ ਸੀਗਾ।
ਅੱਛਾ, ਇਹ ਵੀ ਜਿਹੜੀ ਬੜੀ ਵੱਡੀ ਗੱਲ ਹੈ, ਦੇਖੋ ਨਾ, ਜੋ ਸਾਡੀ ਜਾਣਕਾਰੀ ਦੇ ਮੁਤਾਬਿਕ ਹੈ ਕਿ ਬਾਇਲਾਜ਼ ਇਹ ਕਹਿੰਦੇ ਆ ਵੀ ਜਿੰਨੀ ਵੀ ਤੁਹਾਡਾ ਪਲਾਟ ਹੈ, ਮੰਨ ਲਓ 500 ਗਜ ਦਾ ਪਲਾਟ ਹੈ ਜਾਂ 100 ਗਜ ਦਾ ਪਲਾਟ ਹੈ, ਉਹ ਤੁਸੀਂ ਪੂਰੀ ਦੀ ਪੂਰੀ ਜਿਹੜੀ ਬੇਸਮੈਂਟ ਨਹੀਂ ਖੋਦ ਸਕਦੇ, ਉਹਦਾ ਕੁਝ ਹਿੱਸਾ 33%, 35% ਜਾਂ 40%। ਇੰਪਰੂਵਮੈਂਟ ਟਰਸਟ ਦੇ ਲਾਜ਼ ਤੇ ਇਹ ਕਹਿੰਦੇ ਵੀ 33% ਤੁਸੀਂ ਖੋਦ ਸਕਦੇ ਹੋ। ਕਾਰਪੋਰੇਸ਼ਨ ਦੇ ਲਾਜ਼ ਦਾ ਸਾਨੂੰ ਪਤਾ ਨਹੀਂ ਹੈ, ਪਰ ਇੱਥੇ ਕੀ ਵੇਖਿਆ ਗਿਆ, 100-100% ਜਿਹੜੀ ਹੈ ਉਹ ਬੇਸਮੈਂਟ ਪੁੱਟ ਦਿੱਤੀ ਜਾਂਦੀ ਹੈ ਤੇ ਬੇਸਮੈਂਟ ਇੱਕ ਪੁੱਟਣ ਦੀ ਇਜਾਜ਼ਤ ਹੁੰਦੀ ਹੈ ਤੇ ਦੋ ਦੋ, ਤਿੰਨ ਤਿੰਨ, ਚਾਰ ਚਾਰ ਪੁੱਟ ਦਿੱਤੀਆਂ ਜਾਂਦੀਆਂ। ਇਸ ਤਰ੍ਹਾਂ ਦਾ ਮਾਮਲਾ ਇੱਕ ਰਣਜੀਤ ਐਵਨਿਊ ਦੇ ਵਿੱਚ ਵੀ ਆਇਆ ਸੀ। ਫਿਰ ਤੁਹਾਡੀ ਜਦੋਂ ਤੁਸੀਂ ਇਹ ਸ਼ਿਕਾਇਤ ਕੀਤੀ ਵੀ ਕੋਈ ਕਾਰਵਾਈ ਕੀਤੀ ਕਿ ਵੀ ਬਿਨਾਂ ਨਕਸ਼ੇ ਤੋਂ ਹੋਟਲ ਬਣੀ ਜਾਂਦਾ ਜੀ? ਇਹ ਕਿੱਦਣ ਕੀਤੀ ਸੀ ਤੁਸੀਂ ਸ਼ਿਕਾਇਤ, ਕਿਹੜੀ ਤਰੀਕ ਨੂੰ ਕੀਤੀ ਸੀਗੀ?
ਇਹ ਜੀ ਜਿਸ ਦਿਨ ਹੋਟਲ ਡਿੱਗਾ ਸੀਗਾ, ਮੈਂ ਉਸ ਤੋਂ ਪਹਿਲਾਂ ਵੀ ਇੱਕ ਸ਼ਿਕਾਇਤ ਕੀਤੀ ਸੀ।
ਜੀ।
ਜਿਸ ਦਿਨ ਹੋਟਲ ਧਸਿਆ, ਮੈਂ ਉਸ ਦਿਨ ਵੀ ਕੀਤੀ। ਇੱਕ ਮੈਂ 21/4 ਨੂੰ ਕੀਤੀ ਸ਼ਿਕਾਇਤ।
ਜੀ।
ਇੱਕ ਮੈਂ 27/5 ਨੂੰ ਵੀ ਕੀਤੀ।
ਜੀ।
ਔਰ ਜਿੱਥੇ ਕਿ ਸ਼ਿਕਾਇਤ ਕਰਨ ਤੋਂ ਬਾਅਦ ਇਹਨਾਂ ਦੇ ਜੁਆਇੰਟ ਕਮਿਸ਼ਨਰ ਸ੍ਰੀ ਹਰਦੀਪ ਸਿੰਘ ਜੀ ਨੇ ਖਾਨਾ ਪੂਰਤੀ ਕਰਦੇ ਹੋਇਆਂ ਪਰਮਜੀਤ ਨੂੰ ਜਿਹੜਾ ਦੋਸ਼ੀ ਕਰਾਰ ਕਰਕੇ ਸਰਕਾਰ ਨੂੰ ਲਿਖ ਦਿੱਤਾ ਗਿਆ।
ਜੀ। ਵੀ ਕੀ ਲਿਖਤਾ ਜੀ? ਬਿਲਕੁਲ, ਇਹਦੇ 'ਚ ਡਾਇਰੈਕਟਰ ਸਾਹਿਬ ਨੂੰ ਚਿੱਠੀ ਲਿਖਤੀ ਗਈ ਹੈ ਵੀ disciplinary action against ATP Paramjit and building inspector Dheeraj Kumar. ਇਹ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਪਰ, ਇਹ ਸਾਰੀ ਚਿੱਠੀਆਂ, ਸਾਰਾ ਰਿਕਾਰਡ ਹੈ। ਹੁਣ ਸਵਾਲ ਇਹ ਹੈ ਕਿ ਇਹ ਕੀ ਇਹਨਾਂ ਨੂੰ ਠੇਕਾ ਦੇ ਦਿੱਤਾ ਸਰਕਾਰ ਨੇ ਵੀ ਤੁਸੀਂ ਜੋ ਮਰਜ਼ੀ ਕਰੀ ਜਾਓ ਤੇ ਆਪਣੇ ਘਰ ਭਰੀ ਜਾਓ? ਇੱਥੇ ਇੱਕ ਇਹੋ ਜਿਹੇ ਅਫਸਰ ਨੇ ਜਿਹਨੂੰ ਕਿ ਡਿਸਮਿਸ ਕਰਤਾ ਗਿਆ ਸੀ, ਬਾਅਦ ਚੋਂ ਉਹਨੇ ਪਲੀ ਲਈ ਵੀ ਮੇਰਾ ਤੇ ਘਰ ਖਾਣ ਨੂੰ ਰੋਟੀ ਵੀ ਨਹੀਂ ਹੈਗੀ, ਫਾਈਨੈਂਸ਼ੀਅਲ ਹਾਲਤ ਮੇਰੀ ਬੜੀ ਖਰਾਬ ਹੈ। ਪਰ ਸਾਡੀ ਜੋ ਜਾਣਕਾਰੀ 'ਚ ਆ ਰਿਹਾ ਵੀ ਉਹਦੇ ਕੋਲ ਇੰਨੀ ਪ੍ਰਾਪਰਟੀ ਹੈ ਵੀ ਉਹਦੀਆਂ ਸੱਤ ਪੁਸ਼ਤਾਂ ਵੀ ਖਾਂਦੀਆਂ ਰਹਿਣ ਤੇ ਮੁੱਕਣਗੀਆਂ ਨਹੀਂ। ਅਗਲੇ ਐਪੀਸੋਡ 'ਚ ਤੁਹਾਡੇ ਨਾਲ ਉਹਦੇ ਬਾਰੇ ਵੀ ਗੱਲ ਕਰਾਂਗੇ। ਅਸੀਂ ਇਹਨੂੰ ਲੈ ਕੇ, ਇਸੇ ਮਾਮਲੇ ਨੂੰ ਲੈ ਕੇ ਜਿਹੜੇ ਜੁਆਇੰਟ ਕਮਿਸ਼ਨਰ ਨੇ ਹਰਦੀਪ ਸਿੰਘ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਫੋਨ ਕੀਤਾ, ਫੋਨ ਤਾਂ ਨਹੀਂ ਉਹਨਾਂ ਨੇ ਚੁੱਕਿਆ, ਮੈਸੇਜ ਜ਼ਰੂਰ ਪਾਤਾ, "I'll call you back." ਹੁਣ ਕਾਲ ਵਾਪਸ ਉਹਨਾਂ ਦੀ ਆਏਗੀ ਕਿ ਨਹੀਂ ਆਏਗੀ, ਇਹ ਤੇ ਸਮਾਂ ਦੱਸੇਗਾ ਜੀ। ਪ੍ਰਥਮੇਸ਼ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ, ਹੁਣੇ ਅਸੀਂ ਗੱਲ ਕੀਤੀ ਸੀ ਕਿ ਤੁਹਾਡੀ ਵਾਈਫ ਤੇ ਵੀ ਜਿਹੜੇ ਆ ਆਰੋਪ ਲੱਗੇ ਨੇ ਜਾਂ FIR ਦਰਜ ਹੋਈ, ਉਹਦੀ ਵੀ ਮੈਂ ਦੱਸਦਾ ਜੀ।
ਜੀ ਆਰੋਪ ਲੱਗੇ ਆ। ਉਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀ ਸ਼ਾਇਦ।
ਗ੍ਰਿਫਤਾਰੀ ਵੀ ਹੋਈ ਸੀ, ਉਹਦੇ 'ਚ ਵੀ ਮੈਂ ਦੱਸਦਾ ਜੀ, ਉਹਦੇ 'ਚ ਜਿਹੜੀ ਉਹ ਬਿਲਡਿੰਗ ਕਰਕੇ ਹੋਈ ਸੀ ਸਾਡੀ ਨਜਾਇਜ਼ ਉਹਨਾਂ ਨੇ ਗ੍ਰਿਫਤਾਰੀ, ਚਲੋ ਉਹ ਤੇ ਨਜਾਇਜ਼ ਨਜਾਇਜ਼ ਕੋਰਟ ਦੇਖੇਗੀ ਸਾਡੇ ਵੱਲੋਂ ਤੇ ਨਜਾਇਜ਼ ਹੀ ਹੈ।
ਜੀ। ਜੀ। ਬਿਲਕੁਲ, ਉਹ ਜਿਹਦੇ, ਹਾਂਜੀ, ਜੋ ਜਿਹਦੇ ਤੇ ਹੁੰਦਾ ਨਾ ਅਕਸਰ ਜੀ, ਉਹ ਕਹਿੰਦਾ ਜੀ ਮੈਂ ਨਜਾਇਜ਼ ਹਾਂ ਜੀ।
ਮੈਂ ਤੇ ਨਜਾਇਜ਼ ਹਾਂ ਜੀ।
ਜੀ।
ਉਹਦੇ 'ਚ ਕੀ ਹੁਣ ਜਿਹੜਾ ਸਾਹਮਣੇ ਆਇਆ ਜੀ, ਉਹ ਜਿਹੜੀ ਪਲਾਟ ਸੀਗਾ ਉਹ ਪਲਾਟ ਜਿਹੜਾ ਵਾ ਇੱਕ ਸਕੀਮ ਕਾਰਪੋਰੇਸ਼ਨ ਦੀ ਪੈਂਦੀ ਹੈ ਜੀ, ਜਿਹੜੀ 67 ਨੰਬਰ ਸਕੀਮ, ਉਹ ਸਕੀਮ ਦੇ ਦਾਇਰੇ ਵਿੱਚ 70 ਗਜ ਤੋਂ ਘੱਟ ਜਿਹੜੀ ਰਜਿਸਟਰੀ ਨਹੀਂ ਹੋ ਸਕਦੀ।
ਜੀ। ਜੀ।
ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੀ, ਗੱਲ ਉੱਥੇ ਹੀ ਆ ਗਈ ਕਿ ਜੇ ਤੁਸੀਂ ਸਾਡੇ ਨਾਲ ਰਲ ਜਾਓ ਤੇ ਜਾਂ ਤੁਸੀਂ ਮਰ ਜਾਓ।
ਜੀ।
ਉਹ ਜਿਹੜੀ ਜਗ੍ਹਾ ਉਹ ਪਰਮਜੀਤ ਦੱਤਾ ਦੀ ਵਾਈਫ ਦੇ ਨਾਂ ਤੇ ਨਿਕਲ ਆਈ ਹੈ ਜੀ।
ਅੱਛਾ, ਜਿਹਦੇ ਕਰਕੇ ਤੁਹਾਡੇ ਤੇ ਪਰਚਾ ਹੋਇਆ ਸੀ।
ਪਰਚਾ ਹੋਇਆ।
ਜੀ।
ਔਰ ਥੋੜੀ ਦੇਰ ਪਹਿਲਾਂ ਹੀ ਜਦੋਂ ਮੇਰੀ ਵਾਈਫ ਨੂੰ ਉੱਥੇ ਬਤੌਰ ਇੰਸਪੈਕਟਰ ਲਗਾਇਆ ਗਿਆ ਸੀ, ਪਹਿਲਾਂ ਚਾਰਜ ਪਰਮਜੀਤ ਸਿੰਘ ਕੋਲ ਸੀ।
ਜੀ।
ਔਰ ਉਹਦੇ 'ਚ ਦੇਖਣ ਦੀ ਗੱਲ, ਹੈਰਾਨੀ ਦੀ ਗੱਲ ਹੈ ਕਿ 67 ਨੰਬਰ ਸਕੀਮ ਲੋਕਾਂ ਦੇ ਤੇ ਲਾਗੂ ਹੋ ਰਹੀ ਹੈ ਕਿ ਤੁਸੀਂ 70 ਗਜ ਤੋਂ ਘੱਟ ਰਜਿਸਟਰੀ ਇੱਥੇ ਨਹੀਂ ਕਰਾ ਸਕਦੇ।
ਜੀ। ਜੀ।
ਪਰ ਪਰਮਜੀਤ ਦੱਤਾ ਦੀ ਵਾਈਫ, ਦੇਖੋ ਵਾਈਫ ਤੇ ਮੈਂ ਕਹਾਂਗਾ ਇੱਕ ਨਾਂ ਦੀ ਹੈ ਕਿ ਵਾਈਫ ਨੇ ਜਗ੍ਹਾ ਲੈ ਲਈ, ਜਗ੍ਹਾ ਤੇ ਇਹਨੇ ਲਈ।
ਬਿਲਕੁਲ।
ਇਹਨਾਂ ਨੇ ਜੀ 66 ਗਜ ਦੀ ਜਗ੍ਹਾ ਲਈ, 33-33 ਗਜ ਕਰਕੇ ਉਹਨੂੰ ਜਗ੍ਹਾ ਨੂੰ ਸੇਲ ਕੀਤਾ। ਉਸੇ 33 ਗਜ ਜਗ੍ਹਾ 'ਚੋਂ ਸਾਨੂੰ ਨਜਾਇਜ਼ ਫਸਾਇਆ ਗਿਆ। ਉਹਦੀ ਵੀ ਇਨਕੁਆਇਰੀ CBO ਸਾਹਿਬ ਕਰ ਰਹੇ ਨੇ।
ਉਹ ਤੁਹਾਨੂੰ ਕਿੱਦਾਂ ਫਸਾਤਾ ਜੀ ਉਹਨਾਂ ਨੇ ਵੀ ਤੁਸੀਂ ਉਹਦੇ 'ਚ ਕੀ ਕੀਤਾ?
ਦੇਖੋ ਜੀ, ਨਕਸ਼ਾ ਨਹੀਂ ਜੀ, ਜਿਹੜਾ ਉਹ ਬੰਦਾ ਸੀਗਾ ਉਹ ਸਾਡੀ ਕਲੋਨੀ ਹੈ, ਪਰਮਜੀਤ ਦਾ ਘਰ ਵੀ ਉੱਥੇ ਹੀ ਹੈ, ਸਾਡਾ ਵੀ ਉੱਥੇ ਹੀ ਹੈ।
ਨਕਸ਼ਾ ਨਹੀਂ ਪਾਸ ਹੋਣ ਦਿੱਤਾ ਸੀ?
ਉਹ ਬੰਦਾ ਜਿਹੜਾ ਉਹਦੇ ਤੇ ਆਲਰੇਡੀ NDPS ਦੇ ਮੁਕੱਦਮੇ ਦਰਜ ਸੀਗੇ।
ਜਿਹਨੂੰ ਵੇਚੀ ਸੀ ਇਹਨਾਂ ਨੇ।
ਜਿਹਨੂੰ ਵੇਚੀ ਸੀ।
ਤੁਸੀਂ ਵਿਰੋਧ ਕੀਤਾ?
ਠੀਕ ਹੈ, ਮੈਂ ਵਿਰੋਧ ਕੀਤਾ। ਜਦੋਂ ਵਾਈਫ ਨੇ ਤੇ ਦੇਖੋ ਉਹਦਾ ਚਲਾਨ ਵੀ ਕੱਟਿਆ, ਜਿਹੜਾ ਕਿ ਨੋਟਿਸ ਦਿੰਦੇ ਨੇ। ਉਹ ਮੇਰੇ ਕੋਲ ਜਦੋਂ ਘਰ ਆ ਗਿਆ ਤੇ ਉਹ ਕਹਿਣ ਲੱਗਾ ਜੀ ਮੈਨੂੰ ਇਹਨਾਂ ਨੇ ਜਗ੍ਹਾ ਜਿਹੜੀ ਆ ਮਹਿੰਗੀ ਕਰਤੀ ਹੈ ਤੇ ਮੇਰੀ ਜਿਹੜੀ ਦੂਸਰਾ ਪਲਾਟ ਤੁਸੀਂ ਵੇਚ ਕੇ ਕਰ ਦਿਓ। ਸਾਡੀ ਗੱਲ ਲਈ ਵੇਚੀ ਦੀ ਹੋ ਰਹੀ, ਇਹਨਾਂ ਨੇ ਜਿਹੜੀ ਕਟਿੰਗ ਕਰਕੇ ਤੇ ਸਾਡੇ ਤੇ ਜਿਹੜੀ FIR ਕਰਵਾ ਦਿੱਤੀ ਗਈ।
ਕਿਉਂਕਿ ਤੁਸੀਂ ਵੀ ਪ੍ਰਾਪਰਟੀ ਦਾ ਕੰਮ ਕਰਦੇ ਹੋ।
ਪ੍ਰਾਪਰਟੀ ਦਾ ਕੰਮ ਕਰਦੇ।
ਚਲੋ ਦੇਖੋ, ਫੈਸਲਾ ਮਾਨਯੋਗ ਅਦਾਲਤ ਨੇ ਕਰਨਾ, ਪਰ ਜਿਹੜੀਆਂ ਸ਼ਿਕਾਇਤਾਂ, ਜਿਹੜੀਆਂ ਕੰਪਲੇਂਟਸ ਇਹ ਪਰ ਸਾਡੇ ਕੋਲ ਲੈ ਕੇ ਆਏ ਨੇ ਪ੍ਰਥਮੇਸ਼ ਜੀ, ਉਹਨਾਂ ਚੋਂ ਤਾਂ ਜ਼ਾਹਰ ਹੈ ਵੀ ਜਿਹੜੀਆਂ ਸ਼ਿਕਾਇਤਾਂ ਜਾਂਦੀਆਂ, ਆਮ ਬੰਦਾ ਕੀ ਕਰ ਸਕਦਾ? ਉਹਦੇ ਕੋਲ ਕੀ ਹੈ? ਰੌਲਾ ਪਾ ਸਕਦਾ ਜਾਂ ਚਿੱਠੀਆਂ ਲਿਖ ਸਕਦਾ ਹੈ। ਚਿੱਠੀ ਲਿਖ, ਕੋਈ ਤਾਕਤ ਤਾਂ ਹੈ ਨਹੀਂ। ਉਹ ਮੈਨੂੰ ਕਹੋ ਕੋਈ ਹੋਟਲ ਸੀਲ ਕਰਿਆ ਕਿਸੇ ਦਾ, ਨਾ ਮੇਰੇ ਕੋਲ ਤਾਕਤ ਆ, ਨਾ ਮੇਰੇ ਕੋਲ ਵਰਕਫੋਰਸ ਹੈ, ਨਾ ਮੈਂ ਕੋਈ ਸਰਕਾਰੀ ਅਧਿਕਾਰੀ ਹਾਂ ਜਿਨ੍ਹਾਂ ਦੀ ਜ਼ਿੰਮੇਵਾਰੀਆਂ ਹੈ। ਕਿ ਅੱਜ ਵੀ ਸਰਬਜੀਤ ਸਿੰਘ ਵੇਰਕਾ ਜਿਹੜੇ ਨੇ ਹਿਊਮਨ ਰਾਈਟ ਆਰਗੇਨਾਈਜੇਸ਼ਨ ਨੇ, ਉਹਨਾਂ ਨੇ ਇਹ ਆਖਿਆ ਵੀ ਇਹ ਜਿੰਨੇ ਵੀ ਅਫਸਰ ਜਿੰਨੇ ਲੱਗੇ ਨੇ, ਇਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਕਰਾਉਣੀ ਚਾਹੀਦੀ ਵੀ ਇਹਨਾਂ ਕੋਲ ਕਿੰਨਾ ਪੈਸਾ ਹੈ, ਇਹਨਾਂ ਦਾ ਸੋਰਸ ਆਫ ਇਨਕਮ ਕੀ ਹੈ ਤੇ ਇਹਨਾਂ ਦੇ ਐਕਸਪੈਂਡੀਚਰ ਕੀ ਹੈ। ਆਪੇ ਸਾਹਮਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਇੱਕ ਕੋਤਵਾਲੀ ਦੇ ਕੋਲ ਹੋਟਲ ਬਣ ਰਿਹਾ ਜੀ, ਸਵੇਰਾ ਨਾਂ ਦਾ ਹੋਟਲ ਹੈ।
ਜੀ।
ਜੋ ਕਿ ਸੁਣਨ 'ਚ ਇਹੋ ਹੀ ਆਇਆ ਕਿ ਇਹ ਵੀ ਹੋਟਲ ਜਿਹੜਾ ਵਾ MTP Iqbalpreet Singh Randhawa ਔਰ ਪਰਮਜੀਤ ਦੀ ਦੇਖ ਰੇਖ 'ਚ ਹੀ ਬਣ ਰਿਹਾ, ਜੋ ਕਿ ਇਹਨਾਂ ਨੇ ਉੱਥੋਂ ਪੈਸੇ ਲੈ ਕੇ, ਸੁਣਨ 'ਚ ਇਹ ਵੀ ਆ ਰਿਹਾ ਕਿ ਉਹਨੂੰ ਜਿਹੜਾ ਹੋਟਲ ਮਾਲਿਕ ਨੂੰ ਹੈ, ਇਹਨਾਂ ਨੇ 10 ਮੰਜ਼ਲਾਂ ਦਾ ਨਕਸ਼ਾ ਜਿਹੜਾ ਜਾਅਲੀ ਦੇ ਦਿੱਤਾ ਗਿਆ।
ਨਾ ਉਹ ਹੋਟਲ ਪਾਸ ਹੈ, ਨਾ ਕੁਛ, 10 ਮੰਜ਼ਲਾਂ ਹੋਟਲ ਬਣ ਰਿਹਾ। ਔਰ ਹੈਰਾਨੀ ਦੀ ਗੱਲ ਉੱਥੇ ਦੱਸੀਏ ਜੀ, ਉਹ ਹੋਟਲ ਨੂੰ ਇਹਨਾਂ ਨੇ ਬਾਹਰੋਂ ਸੀਲ ਕੀਤਾ ਦਾ। ਔਰ ਮੇਰੇ ਕੋਲ ਪ੍ਰੋਪਰ ਉਹਦੀਆਂ ਵੀਡੀਓ ਨੇ। ਉਹ ਹੋਟਲ ਦੀ ਸੀਲ ਖੋਲ੍ਹਦਾ, ਦਰਵਾਜ਼ਾ ਖੋਲ੍ਹਦਾ, ਅੰਦਰ ਕੰਮ ਕਰ ਰਹੇ ਨੇ ਵਰਕਰ, ਟਰਾਲੀ ਰੇਤ ਦੀ ਲੱਥ ਰਹੀ ਹੈ। ਮੇਰੇ ਕੋਲ ਪ੍ਰੋਪਰ ਉਹਦੀਆਂ ਵੀਡੀਓ ਨੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਇਹ ਤੇ ਬਿਲਕੁਲ ਠੀਕ ਹੈ, ਮੈਂ ਸਹਿਮਤ ਹਾਂ ਇਹਨਾਂ ਦੀ ਗੱਲ ਨਾਲ ਵੀ ਜਿੱਥੇ ਜਿੱਥੇ ਇਹਨਾਂ ਨੇ ਕੰਮ ਕਰਾਉਣੇ ਹੁੰਦੇ ਨੇ, ਚਾਹੇ ਉਹ ਇੰਪਰੂਵਮੈਂਟ ਟਰਸਟ ਵਾਲੇ ਨੇ, ਚਾਹੇ ਉਹ ਕਾਰਪੋਰੇਸ਼ਨ ਵਾਲੇ ਨੇ, ਅੱਗੇ ਹਰਾ ਪਰਦਾ ਲਵਾ ਦਿੰਦੇ ਨੇ ਤੇ ਕਹਿੰਦੇ ਚੱਲੀ ਜਾਣ ਦਿਓ ਕੰਮ, ਭਾਵੇਂ ਹਾਈ ਕੋਰਟ ਦਾ ਆਰਡਰ ਹੋਵੇ, ਭਾਵੇਂ ਕੋਈ ਸਟੇ ਹੋਵੇ, ਭਾਵੇਂ ਸਟੇਟਸ ਕੋ ਹੋਇਆ ਹੋਵੇ, ਇਹਨਾਂ ਨੂੰ ਚੋਰ ਅਫਸਰਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੈਰਾਨੀ ਦੀ ਗੱਲ ਦੇਖੋ ਜੀ, ਉਹ ਜਿਹੜਾ ਹੋਟਲ ਕਤਵਾਲੀ 'ਚ ਬਣ ਰਿਹਾ, ਸਾਡੇ ਗੋਲਡਨ ਟੈਂਪਲ ਜਾਣ ਵਾਸਤੇ ਮੇਨ ਰਸਤਾ ਹੀ ਉਹ ਹੈ। ਸਾਡੇ ਮਾਨਯੋਗ ਸੀਐਮ ਸਾਹਿਬ ਵੀ ਉੱਧਰੋਂ ਕਈ ਵਾਰੀ ਜਾਂਦੇ ਨੇ, ਮੰਤਰੀ ਸਾਹਿਬ ਵੀ ਜਾਂਦੇ ਨੇ। ਕਿਸੇ ਨੇ ਕੋਈ ਮੱਥਾ ਟੇਕਣ ਜਾਣਾ ਹੈ ਅੰਮ੍ਰਿਤਸਰ 'ਚ, ਗੋਲਡਨ ਟੈਂਪਲ ਜ਼ਰੂਰ ਜਾਂਦਾ। ਕਿ ਅੱਜ ਤੱਕ ਮੈਨੂੰ ਨਹੀਂ ਸਮਝ ਆਇਆ ਜੀ, ਕਿਸੇ ਨੇ ਧੌਣ ਇੱਧਰ ਕਰਕੇ ਨਹੀਂ ਦੇਖੀ।
ਨਹੀਂ, ਧੌਣ ਤੇ ਤੁਸੀਂ ਵਿਖਾਤੀ ਧੌਣ ਕਰ ਕਰਕੇ, ਤੁਸੀਂ ਤਾਂ ਬਾਰ-ਬਾਰ ਵੀਡੀਓ ਵਿਖਾ ਰਹੇ ਹੋ, ਤੁਸੀਂ ਬਾਰ-ਬਾਰ ਰੌਲਾ ਪਾ ਰਹੇ ਹੋ।
ਮੈਂ ਕਹਿੰਦਾ ਜੀ, ਮੈਂ ਤੇ ਇਹਨਾਂ ਦੇ ਜਿਹੜੇ ਐਮਟੀਪੀ ਮਿਹਰਬਾਨ ਨੇ, ਉਹ ਵਾਕਈ ਮਿਹਰਬਾਨ ਹੀ ਨੇ।
ਮਿਹਰਬਾਨੀ ਨਾਲ ਬਣ ਰਿਹਾ।
ਉਹਨਾਂ ਨੂੰ ਮੈਂ ਫੋਨ ਕਰਕੇ ਇੱਕ ਵਾਰੀ ਕਹਿ ਵੀ ਦਿੱਤਾ ਜੀ, ਹੋਟਲ ਬਣ ਰਿਹਾ, ਸ਼ਾਇਦ ਤੁਸੀਂ ਹੋਟਲ ਦੇ ਥੱਲੇ ਖਲੋ ਕੇ ਦੇਖੋ, ਤੁਸੀਂ ਉੱਪਰ ਨੂੰ ਦੇਖੋਗੇ, ਸ਼ਾਇਦ ਤੁਹਾਡੀ ਪੱਗ ਹੀ ਲੱਥ ਜੇ ਕਿ ਐਡਾ ਉੱਚਾ ਹੋਟਲ ਬਣ ਰਿਹਾ। ਪਰ ਉਹਨਾਂ ਕੋਈ ਅਸਰ।
ਡਿੱਗ ਹੀ ਪਏ ਮਗਰ ਵਹਿੰਦਾ ਵਹਿੰਦਾ। ਚਲੋ ਦੇਖੋ, ਫੇਰ ਗੱਲ ਉਹੀ ਹੈ ਕਿ ਵੀ ਪਰਨਾਲਾ ਉੱਥੇ ਦਾ ਉੱਥੇ, ਸ਼ਿਕਾਇਤ ਆਮ ਬੰਦਾ ਕੀ ਕਰ ਸਕਦਾ? ਉਹਦੇ ਕੋਲ ਕੋਈ ਤਾਕਤ ਨਹੀਂ ਹੈ। ਤਾਕਤ ਉਹ ਕਿਸੇ ਦੀ ਸ਼ਿਕਾਇਤ ਕਰ ਸਕਦਾ, ਡਿਪਾਰਟਮੈਂਟ ਨੂੰ ਕਰੇਗਾ, ਵਿਜੀਲੈਂਸ ਨੂੰ ਕਰੇਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਰੇਗਾ। ਉੱਤੋਂ ਸ਼ਿਕਾਇਤ ਥੱਲੇ ਆ ਜਾਂਦੀ ਹੈ, ਥੱਲੇ ਫਿਰ ਉਹੀ ਆਵਾਜ਼ ਉੱਤੇ ਹੈ ਵੀ ਡਸਟਬਿਨ 'ਚ ਸੁੱਟ ਦਿੰਦੇ ਆ। ਹਾਂਜੀ, ਤੁਸੀਂ ਕੁਛ
ਔਰ ਤੁਹਾਨੂੰ ਮੈਂ ਹੋਰ ਹੈਰਾਨੀ ਦੀ ਇਹਨਾਂ ਦੀ ਇੱਕ ਗੱਲ ਦੱਸਦਾ ਜੀ। ਸਾਊਥ ਦੇ ਏਰੀਏ ਵਿੱਚ ਇਹਨਾਂ ਦੇ ਇੱਕ ਇੰਸਪੈਕਟਰ ਸੀ ਰਾਜ ਰਾਣੀ, ਔਰ ਏਟੀਪੀਸੀ ਵਜ਼ੀਰ ਰਾਜ ਔਰ ਐਮਟੀਪੀ ਮਿਹਰਬਾਨ ਨੇ। ਇਹਨਾਂ ਦੀ ਮੈਂ ਸ਼ਿਕਾਇਤ ਕੀਤੀ ਜੀ, ਇਹਨਾਂ ਨੇ ਪੰਜ ਹੋਟਲ ਜਿਹੜੇ ਇਲੀਗਲ ਆਪਣੇ ਏਰੀਏ 'ਚ ਸ਼ੁਰੂ ਕਰਵਾਏ ਦੇ ਨੇ, ਜੋ ਭੀੜੀਆਂ ਗਲੀਆਂ 'ਚ ਨੇ, ਨਾ ਜਿਨ੍ਹਾਂ ਨੂੰ ਕੋਈ ਫਾਇਰ ਸਰਟੀਫਿਕੇਟ ਮਿਲ ਸਕਦਾ, ਨਾ ਬਿਜਲੀ ਕਨੈਕਸ਼ਨ ਮਿਲ ਸਕਦਾ, ਨਾ ਪਾਣੀ ਦਾ ਮਿਲ ਸਕਦਾ। ਔਰ ਉਹ ਹੋਟਲ ਬਣ ਰਹੇ ਨੇ, ਸਾਰੇ ਕਨੈਕਸ਼ਨ ਬਣੇ ਨੇ ਔਰ ਹੋਟਲ ਚੱਲ ਰਹੇ ਨੇ। ਔਰ ਹੈਰਾਨੀ ਦੀ ਗੱਲ ਇਹ ਕਿ ਜਿਹੜੇ ਪੋਰਟਲ 'ਚ ਇਹਨਾਂ ਨੇ ਨਕਸ਼ੇ ਪਾਸ ਕਰਨੇ, ਗਰੀਬ ਲੋਕਾਂ ਦੇ ਨਕਸ਼ੇ ਪਾਸ ਕਰਨੇ, ਉਹ ਸ਼ਿਕਾਇਤ 'ਚ ਮੈਂ ਲਿਖਿਆ ਵੀ ਸੀ, ਇਹ ਨਕਸ਼ਾ ਪਾਸ ਕਰਨ ਨਾਲ ਪ੍ਰਾਪਰਟੀ ਡੀਲਰ ਦਾ ਵੀ ਕੰਮ ਚੱਲਦਾ, ਤਹਿਸੀਲਦਾਰਾਂ ਕੋਲ ਰਜਿਸਟਰੀਆਂ ਆਉਂਦੀਆਂ, ਸਰਕਾਰ ਕੋਲ ਰੈਵਨਿਊ ਆਉਂਦਾ। ਇਹ ਦੋਨੇ ਅਫਸਰ ਰਲ ਕੇ ਜੀ ਆਪਣੇ ਪੋਰਟਲ ਵਿੱਚ ਫਾਈਲਾਂ ਜਿਹੜੀਆਂ 2 ਤੋਂ 3-3 ਮਹੀਨੇ ਰੱਖੀ ਰੱਖਦੇ ਸੀ, ਬਿਨਾਂ ਪੈਸਿਆਂ ਤੋਂ ਕਿਸੇ ਦੀ ਫਾਈਲ ਹੀ ਨਹੀਂ ਸੀ ਪਾਸ ਕਰਦੇ।
ਚਲੋ ਦੇਖੋ, ਫਿਰ ਇਹ ਆਰੋਪ ਨੇ ਪੈਸੇ ਤੇ। ਦੇਖੋ, ਜੇ ਕਿਸੇ ਦਾ ਇੰਟਰਸਟ ਨਹੀਂ ਹੈ, ਮੰਨ ਲਓ ਕਿ ਮੈਂ ਸਰਕਾਰੀ ਅਫਸਰ ਲੱਗਾ, ਜੇ ਮੇਰਾ ਕੰਮ ਹੈ ਕਿਸੇ ਇਲੀਗਲ ਚੀਜ਼ ਨੂੰ ਰੋਕਣਾ, ਜੇ ਮੈਂ ਉਹਨੂੰ ਨਹੀਂ ਕਰ ਰਿਹਾ, ਆਪਣੀ ਡਿਊਟੀ ਠੀਕ ਢੰਗ ਨਾਲ ਨਹੀਂ ਨਿਭਾ ਰਿਹਾ, ਤਾਂ ਮਤਲਬ ਮੈਂ ਪੈਸੇ ਲੈ ਰਿਹਾ। ਇਹਦੇ 'ਚ ਤੇ ਕੋਈ ਦੋ ਰਾਏ ਨਹੀਂ। ਹੋਰ ਕੀ ਇੰਟਰਸਟ ਹੋ ਸਕਦਾ ਕਿਸੇ ਦਾ? ਫੈਸਲਾ ਸਰਕਾਰਾਂ ਨੇ ਕਰਨਾ ਹੈ। ਸਾਡੀ ਤੇ ਬੇਨਤੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਵਿਜੀਲੈਂਸ ਸਾਹਿਬ ਨੂੰ ਤੇ ਸੈਕਟਰੀ ਲੋਕਲ ਬਾਡੀਜ਼ ਨੂੰ ਤੇ ਲੋਕਲ ਬਾਡੀਜ਼ ਦੇ ਮੰਤਰੀ ਨੂੰ ਵੀ, ਵੀ ਰੱਬ ਦਾ ਵਾਸਤਾ ਜੇ, ਵੀ ਜੇ ਗੁਰੂ ਦੀ ਨਗਰੀ ਨੂੰ ਬਚਾਉਣਾ, ਇਹ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਚੋਰ ਬੈਠੇ ਨੇ, ਜਿਹੜੇ ਮਠਾਧੀਸ਼ ਬੈਠੇ ਨੇ, ਜਿਹੜੇ ਆਪਣੀਆਂ ਜੇਬਾਂ ਭਰ ਰਹੇ ਨੇ, ਉਹਨਾਂ ਦੇ ਉੱਤੇ ਜ਼ਰੂਰ ਕਾਰਵਾਈ ਕਰੋ। ਅੱਜ ਮੈਂ ਪਹਿਲੇ ਹੀ ਗੱਲ ਕੀਤੀ ਹੈ ਕਿ ਸਰਬਜੀਤ ਸਿੰਘ ਵੇਰਕਾ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਨੇ, ਉਹਨਾਂ ਨੇ ਤੇ ਕਿਹਾ ਵੀ ਇਹਨਾਂ ਜਿੰਨੇ ਵੀ ਅਫਸਰ ਨੇ, ਇਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਹੋਣੀ ਚਾਹੀਦੀ ਹੈ, ਪਤਾ ਲੱਗ ਜਾਏਗਾ ਇਹਨਾਂ ਦੀ ਤਨਖਾਹ ਕਿੰਨੀ ਹੈ, ਇਹਨਾਂ ਦੇ ਸੋਰਸ ਆਫ ਇਨਕਮ ਕਿੰਨਾ ਹੈ ਤੇ ਇਹ ਖਰਚਾ ਕਿੰਨਾ ਕਰਦੇ ਨੇ। ਹੁਣ ਤੇ ਇਹ ਵੀ ਪਤਾ ਲੱਗ ਰਿਹਾ ਵੀ ਇਹਨਾਂ ਕੋਲ ਤੇ ਇੰਨੀਆਂ ਇੰਨੀਆਂ ਜਾਇਦਾਦਾਂ ਬਣ ਗਈਆਂ ਕਿ ਇਹਨਾਂ ਨੇ ਆਪਣੀਆਂ ਆਉਣ ਵਾਲੀ ਕਈ ਪੁਸ਼ਤਾਂ ਲਈ ਪੈਸੇ ਇਕੱਠੇ ਕਰਨੇ ਨੇ। ਪਤਾ ਨਹੀਂ ਇਹ ਕੀ, ਚਲੋ ਫੈਸਲਾ ਫਿਰ ਸਰਕਾਰਾਂ ਨੇ, ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਰਨਾ, ਕਿਉਂਕਿ ਕੱਟੜ ਇਮਾਨਦਾਰ ਦਾ ਨਾਅਰਾ ਦੇ ਕੇ ਤੇ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਦਾ ਨਾਅਰਾ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗੇ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਨਮਸਕਾਰ।